ਕਿਹਨੂੰ ਵੋਟ ਪਾ ਰਹੇ ਹੋ ਫਿਰ ਇਸ ਵਾਰ?
ਵੀਰ ਜੀ, ਵੋਟ ਤੇ ਜਿਹਨੂੰ ਆਖੋ ਉਹਨੂੰ ਪਾ ਦਿਓ, ਕਿਤੋਂ ਸਾਨੂੰ ਕੋਈ ਸਹੂਲਤ ਹੀ ਨਹੀਂ ਮਿਲਣੀ ਤੇ ਵੋਟ ਪਾ ਕੇ ਕੀ ਕਰੀਏ? ਐ ਕਹਿੰਦੇ ਪਾਉਣੀ ਕਿਹਨੂੰ?
ਕਿਉਂ ਇੰਨੇ ਅੱਕ ਗਏ ਆਪਾਂ ਸਰਕਾਰਾਂ ਤੋਂ?
ਹਾਂ, ਅੰਨੇ ਅੱਕ ਗਏ ਆ। ਵੇਖੋ, ਆਹ ਸਾਡੀ ਕੋਈ ਰੋ- ਜ਼ਿੰਦਗੀ ਆ, ਮਿਹਨਤ ਮਜ਼ਦੂਰੀਆਂ ਕਰਕੇ ਰੋਟੀ ਵੀ ਨਹੀਂ ਪੂਰੀ ਹੋਣ ਡਈ। ਕੋਈ ਘਰ ਨਹੀਂ, ਕੋਈ ਕੁੱਲਾ ਨਹੀਂ, ਕੋਈ ਥਾਂ ਨਹੀਂ, ਕੋਈ ਥੱਲਾ ਨਹੀਂ।
ਕਿਹੜੀ ਪਾਰਟੀ ਨੂੰ ਲਿਆਓਗੇ ਅੱਗੇ?
ਐਤਕੀ ਤਾਂ congress ਨੂੰ ਵੇਖੋ।
ਕਿਹਨੂੰ ਵੋਟ ਪਾਉਣ ਦਾ ਇਰਾਦਾ ਫਿਰ ਇਸ ਵਾਰ?
ਬੀਜੇਪੀ ਨੂੰ ਹੀ।
ਕਿਹਨੂੰ ਵੋਟ ਪਾਓਗੇ ਇਸ ਵਾਰ?
ਵੋਟ ਵੀ ਪਾ ਦਾਂਗੇ ਕੋਈ ਸੈਂਟਰ ਪੈਣੀ ਵੋਟ ਜੀ।
ਵੋਟ ਭਾਈ ਆਮ ਪਾਰਟੀ ਨੂੰ ਪਾਓ।
ਪਾਰਟੀ ਨੇ ਕੀ ਕੀ ਕੀਤਾ ਆਪਣੇ ਪੰਜਾਬ?
ਆਮ ਪਾਰਟੀ ਨੇ ਬੱਤੀ ਫ੍ਰੀ ਕੀਤੀ ਹੈ, ਬੱਚਿਆਂ ਦੀ ਪੜ੍ਹਾਈ।
ਉਹ ਹੁਣੇ ਭਾਜੀ ਕਹਿੰਦੇ ਸਾਡਾ ਇਕੱਤੀ ਹਜ਼ਾਰ ਰੁਪਏ ਬਿੱਲ ਅੱਛਾ ਬਾਬਾ ਜੀ, ਤੁਸੀਂ ਕਿਹਨੂੰ ਵੋਟ ਪਾਓਗੇ ਇਸ ਵਾਰ?
ਆਇਆ ਹੈਗਾ, ਸਾਨੂੰ ਤਾਂ ਨਹੀਂ ਆ ਰਿਹਾ ਭਾਜੀ।
ਅਸੀਂ ਆਮ ਪਾਰਟੀ ਨੂੰ।
ਅੰਮ੍ਰਿਤਸਰ ਤੋਂ ਕਿਹਨੂੰ ਫਿਰ ਐਰਕੀ ਵੋਟ ਪਾਉਣ ਜਾ ਰਹੇ?
ਬੀਜੇਪੀ ਨੂੰ।
ਅੱਛਾ ਭਾਜੀ, ਤੁਹਾਡੇ ਕੀ ਵਿਚਾਰ ਨੇ?
ਬੀਜੇਪੀ ਕੱਲੀ ਖਲੋਏਗੀ ਤੇ ਬੀਜੇਪੀ ਜਿੱਤੇਗੀ, ਜੇ ਗੱਠਜੋੜ ਕਰੇਗੀ ਤੇ ਫਿਰ ਨਹੀਂ, ਮੁਸ਼ਕਿਲ ਹੈ। ਜੇ ਦੋ ਲੱਖ ਬੰਦਾ ਕੰਮ ਕਰਦਾ ਪਿਆ ਤੇ ਉਹਦੇ ਵਿੱਚੋਂ ਡੇਢ ਲੱਖ ਬੰਦੇ ਦੀ ਵੋਟ ਬਾਹਰ ਹੀ ਜਾਏਗੀ, ਆਮ ਆਦਮੀ ਪਾਰਟੀ ਨਹੀਂ ਜਾਏਗੀ, ਮੈਂ ਗਰੰਟੀ ਨਾਲ ਕਹਿ ਸਕਦਾ।
ਉਹ ਅਜੇ ਵੋਟ ਕਿਹਨੂੰ ਪਾਈਏ, ਸਾਰਾ ਕਾਰੋਬਾਰ ਹੀ ਸਾਰੇ ਠੱਪ ਹੋਏ ਪਏ ਆ। ਤੇ ਆਮ ਆਦਮੀ ਨੇ ਅਸੀਂ ਕੋਈ ਵੋਟ ਵਾਟ ਨਹੀਂ ਪਾਉਣੀ।
ਪਾਓਗੇ ਫਿਰ ਇਸ ਵਾਰ?
congress ਨੂੰ ਪਾਵਾਂਗੇ।
ਤੁਸੀਂ ਭਾਜੀ ਕਿਹਨੂੰ ਵੋਟ ਪਾਉਣੀ ਫਿਰ ਇਸ ਵਾਰ?
ਹਾਂਜੀ, ਬੀਜੇਪੀ ਬੀਜੇਪੀ।
ਕਾਰਨ ਬੀਜੇਪੀ?
ਬੀਜੇਪੀ, ਮੈਨੂੰ ਕਾਰਨ ਨਹੀਂ ਪਤਾ, ਬੀਜੇਪੀ।
ਇਹ ਤੇ ਫਿਰ ਉਹ ਅੰਧ ਭਗਤਾਂ ਵਾਲੀ ਗੱਲ ਹੋਈ।
ਪਾਰਟੀ ਵਧੀਆ ਹੈਗੀ ਜੇ ਭਾਜੀ।
ਮਤਲਬ ਜੀ ਕਿਹਨੂੰ ਵੋਟ ਪਾਓਗੇ ਇਸ ਵਾਰ?
बीजेपी वालों को।
ਕਿਉਂ?
शेर होता है, कुत्ता कुत्ता होता है।
ਨਹੀਂ, ਸ਼ੇਰ ਤੇ ਠੀਕ ਹੈ, ਪਰ ਤੁਸੀਂ ਕੁੱਤਾ ਕਿਹਨੂੰ ਕਹਿੰਦੇ?
नहीं, कुत्ता नहीं कह रहे, मतलब जिसमें देखो जो लायक बच्चा होता है, घर में भी मेंबर जो लायक होगा उसी को हम अ, आगे उसको एबिलिटी देंगे ना, योग्य पर्सन को।
ਅੱਛਾ ਭਾਜੀ, ਤੁਸੀਂ ਕਿਹਨੂੰ ਪਾਉਣੀ ਵੋਟ?
ਮੈਂ ਸਰ ਬੀਜੇਪੀ ਨੂੰ।
ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੇੜੇ ਹੈਗੀਆਂ ਨੇ, ਇੱਕ ਜੂਨ ਨੂੰ ਚੋਣਾਂ ਨੇ ਤੇ ਹਰ ਇੱਕ ਪਾਰਟੀ ਦਾ ਉਮੀਦਵਾਰ ਗਰਾਊਂਡ ਲੈਵਲ ਤੇ ਉਤਰ ਕੇ ਲੋਕਾਂ ਨਾਲ ਮਿਲ ਰਿਹਾ ਆ, ਉਹਨਾਂ ਦੇ ਮਸਲੇ ਜਿਹੜੇ ਨੇ ਉਹ ਸੁਣਦੇ ਪਏ ਨੇ। ਪਰ ਹੁਣ ਗੱਲ ਇਹ ਹੈਗੀ ਆ ਕਿ ਕਿਹੜੀ ਪਾਰਟੀ ਨੂੰ ਲੋਕ ਜਿਤਾਉਂਦੇ ਨੇ। ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਹਰ ਇੱਕ ਪਾਰਟੀ ਤੋਂ ਆਪਣਾ ਉਮੀਦਵਾਰ ਚੁਣਿਆ ਗਿਆ ਆ। ਗੱਲ ਕਰ ਲਈਏ congress ਪਾਰਟੀ ਤੋਂ ਐਮਪੀ ਗੁਰਜੀਤ ਸਿੰਘ ਔਜਲਾ, ਜੋ ਦੋ ਵਾਰ ਪਹਿਲਾਂ ਮੌਜੂਦਾ ਐਮਪੀ ਰਹਿ ਚੁੱਕੇ ਨੇ। ਸੋ ਹੁਣ ਗੱਲ ਕਰ ਲਈਏ ਆਮ ਆਦਮੀ ਪਾਰਟੀ ਦੀ ਕੁਲਦੀਪ ਸਿੰਘ ਧਾਲੀਵਾਲ ਨੇ, ਸ਼੍ਰੋਮਣੀ ਅਕਾਲੀ ਦਲ ਤੋਂ ਅਨਿਲ ਜੋਸ਼ੀ ਚੁਣੇ ਗਏ ਨੇ। ਸੋ ਕਹਿ ਲਈਏ ਕਿ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸਿਮਰਨਜੀਤ ਸਿੰਘ ਮਾਨ ਦੇ ਪੁੱਤਰ ਇਮਾਨ ਸਿੰਘ ਮਾਨ, ਜੋ ਇਹ ਅੰਮ੍ਰਿਤਸਰ ਦੀ ਜਿਹੜੀ ਆ ਸੀਟ ਤੋਂ ਉਹ ਲੜਨਗੇ, ਜਿਸ ਤੋਂ ਬਾਅਦ ਕਹਿ ਲਈਏ ਕਿ ਲੋਕਾਂ ਦਾ ਜਿਹੜਾ ਰੁਝਾਨ ਆ ਉਹ ਕਿੱਧਰ ਨੂੰ ਵੱਧਦਾ ਆ। ਸੋ ਆਪਾਂ ਲੋਕਾਂ ਨਾਲ ਗੱਲਬਾਤ ਕਰਾਂਗੇ, ਕਿਸ ਪਾਰਟੀ ਨੂੰ ਇਸ ਵਾਰ ਵੋਟ ਦੇਣ ਜਾ ਰਹੇ ਨੇ, ਕੀ ਸੋਚਦੇ ਪਏ ਨੇ ਗੁਰੂ ਨਗਰੀ ਦੀ ਸੁਧਾਰ ਨੂੰ ਲੈ ਕੇ, ਸੋਚ ਨੂੰ ਲੈ ਕੇ ਆਪਾਂ ਗੱਲਬਾਤ ਕਰਦੇ ਹਾਂ। ਇਸ ਵਕਤ ਹੈਰੀਟੇਜ ਸਟਰੀਟ ਦੇ ਵਿੱਚ ਖੜੇ ਹੋਏ ਹਾਂ, ਲੋਕਾਂ ਨਾਲ ਅਸੀਂ ਗੱਲਬਾਤ ਕਰਾਂਗੇ ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੂੰ ਲੈ ਕੇ ਕੀ ਸੋਚਦੇ ਨੇ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਤੁਹਾਡਾ?
ਮੇਰਾ ਨਾਮ ਇੰਦਰਜੀਤ।
ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੇ, ਕਿਸ ਪਾਰਟੀ ਨੂੰ ਐਰਕੀ ਵੋਟ ਦੋਗੇ ਫਿਰ?
ਉਹ ਵੇਖੋ ਹੁਣ ਕਿਹਨੂੰ ਪਾਉਂਦੇ ਆ, ਜਦੋਂ ਚੋਣਾਂ ਆਉਣਗੀਆਂ ਫੇਰ ਵੇਖਾਂਗੇ।
ਪਹਿਲਾਂ ਕਿਹੜੀ ਪਾਰਟੀ ਨੂੰ ਦਿੱਤੀ ਸੀਗੀ?
ਪਹਿਲਾਂ ਅਸੀਂ congress ਨੂੰ ਪਾਉਂਦੇ ਆ, ਨਾ ਇਹਨੂੰ ਅਕਾਲੀਆਂ ਨੂੰ।
ਅਕਾਲੀਆਂ ਨੂੰ। ਹੁਣ ਅਕਾਲੀਆਂ ਨੂੰ ਪਾਓਗੇ ਫਿਰ?
ਵੇਖੋ ਹੁਣ ਕਿਹਨੂੰ ਪਾਉਂਦੇ, ਜਦੋਂ ਸਮਾਂ ਆਊਗਾ ਫੇਰ ਵੇਖਾਂਗੇ ਕਿ ਨਹੀਂ।
ਫਿਰ ਵੀ ਸੁਧਾਰ ਦੀ ਲੈ ਕੇ ਗੱਲ ਕਰ ਲਈਏ, ਗੁਰੂ ਨਗਰੀ ਦੀ ਸੁਧਾਰ ਨੂੰ ਲੈ ਕੇ ਕਿਹੜੀ ਪਾਰਟੀ ਵਧੀਆ?
ਜਿਹੜੀ ਪਾਰਟੀ ਵਧੀਆ ਲੱਗੂਗੀ ਉਹਨੂੰ ਪਾਵਾਂਗੇ।
ਜੇ ਬੰਦਾ ਵਧੀਆ ਖਲੋਊਗਾ ਕੁਝ।
ਅਨਿਲ ਜੋਸ਼ੀ ਖੜੇ ਨੇ ਸ਼੍ਰੋਮਣੀ ਅਕਾਲੀ ਦਲ ਤੋਂ।
ਕਿੱਥੇ? ਸਾਡਾ ਹੁਸ਼ਿਆਰਪੁਰ ਜ਼ਿਲ੍ਹਾ।
ਅੰਮ੍ਰਿਤਸਰ ਤੋਂ। ਤੁਹਾਡਾ ਹੁਸ਼ਿਆਰਪੁਰ ਆ।
ਹਾਂਜੀ।
ਕਿਹਨੂੰ ਫਿਰ ਪਾਓਗੇ ਉਧਰੋਂ ਵੋਟ?
ਵੇਖੋ ਹੁਣ ਜਿਹੜੀ ਪਾਰਟੀ ਸਾਡੀ ਚੰਗੀ ਲੱਗੂਗੀ, ਉਹਨੂੰ ਪਾਵਾਂਗੇ।
ਹੂੰ ਸੋ ਬਿਲਕੁਲ। ਮਾਤਾ ਜੀ, ਤੁਸੀਂ ਕਿਹੜੀ ਜਗ੍ਹਾ ਤੋਂ? ਤੁਸੀਂ ਕਿਹੜੀ ਜਗ੍ਹਾ ਤੋਂ ਮਾਤਾ ਜੀ?
ਫਤਿਹਗੜ੍ਹ ਚੂੜੀਆਂ ਤੋਂ ਵੀਰ ਜੀ।
ਤੇ ਕਿਹਨੂੰ ਵੋਟ ਪਾ ਰਹੇ ਹੋ ਫਿਰ ਇਸ ਵਾਰ?
ਵੀਰ ਜੀ, ਵੋਟ ਤੇ ਜਿਹਨੂੰ ਆਖੋ ਉਹਨੂੰ ਪਾ ਦੇ, ਕਿਤੋਂ ਸਾਨੂੰ ਕੋਈ ਸਹੂਲਤ ਹੀ ਨਹੀਂ ਮਿਲਣੀ ਤੇ ਵੋਟ ਪਾ ਕੇ ਕੀ ਕਰੀਏ?
ਹੂੰ
ਐ ਕਹਿੰਦੇ ਪਾਉਣੀ ਕਿਸੇ ਨੂੰ ਨਹੀਂ, ਕਿਸੇ ਨੂੰ ਨਹੀਂ ਪਾਉਣੀ।
ਕਿਸੇ ਨੂੰ ਨਹੀਂ ਪਾਉਣੀ? ਕਿਉਂ ਇੰਨੇ ਅੱਕ ਗਏ ਆਪਾਂ ਸਰਕਾਰਾਂ ਤੋਂ?
ਹਾਂ, ਅੰਨੇ ਅੱਕ ਗਏ ਆ।
ਹੂੰ
ਵੇਖੋ, ਆਹ ਸਾਡੀ ਕੋਈ ਰੋ- ਜ਼ਿੰਦਗੀ ਆ? ਮਿਹਨਤ ਮਜ਼ਦੂਰੀਆਂ ਕਰਕੇ ਰੋਟੀ ਵੀ ਨਹੀਂ ਪੂਰੀ ਹੋਣ ਡਈ, ਕੋਈ ਸਹੂਲਤ ਨਹੀਂ ਮਿਲ ਰਹੀ, ਤੇ ਅਸੀਂ ਦੱਸੋ ਕੀ ਕਰੀਏ?
ਬਿਲਕੁਲ। ਹੂੰ ਸੋ ਪਹਿਲਾਂ ਕਿਹੜੀ ਪਾਰਟੀ ਨੂੰ ਵੋਟ ਦਿੱਤੀ ਸੀ ਆਖਰੀ ਵਾਰ?
ਅਕਾਲੀਆਂ ਨੂੰ।
ਅਕਾਲੀਆਂ ਨੂੰ। ਕੋਈ ਅ, ਸਹੂਲਤਾਂ ਜਿਵੇਂ ਘਰ ਦੇ ਵਿੱਚ ਅ, ਕਣਕ ਦੀਆਂ ਜਿਹੜੀਆਂ ਫੈਸਿਲਿਟੀਆਂ ਸੀਗੀਆਂ ਮਿਲਦੀਆਂ?
ਕੋਈ ਸਹੂਲਤ ਨਹੀਂ, ਕੋਈ ਸਹੂਲਤ ਨਹੀਂ ਮਿਲੀ, ਕੋਈ ਨਹੀਂ ਮਿਲੀ।
ਕੋਈ ਵੀ ਨਹੀਂ। ਸੋ ਹੁਣ ਇਸ ਵਾਰ ਕੋਈ ਇਰਾਦਾ ਨਹੀਂ ਵੋਟ ਪਾਉਣ ਦਾ?
ਉਹ ਵੋਟ ਦਾ ਇਰਾਦਾ ਤੇ ਹੈ ਵਾ, ਪਰ ਕੋਈ ਸਹੂਲਤ ਤੇ ਦੇਣ। ਕੋਈ ਘਰ ਨਹੀਂ, ਕੋਈ ਕੁੱਲਾ ਨਹੀਂ, ਕੋਈ ਥਾਂ ਨਹੀਂ, ਕੋਈ ਥੱਲਾ ਨਹੀਂ ਹੈ। ਜੇ ਗਰੀਬੀ ਬੰਦੇ 'ਚ ਬੰਦਾ ਕੁਛ ਘਰੋਂ ਬਕਾਰ ਹੋਇਆ, ਕੋਈ ਸਹੂਲਤ ਤੇ ਦੇਣੀ ਚਾਹੀਦੀ ਹੈ ਨਾ।
ਪਰ ਬੜੀਆਂ ਸਕੀਮਾਂ ਚੱਲਦੀਆਂ ਸਰਕਾਰ ਦੀਆਂ, ਸੈਂਟਰ ਗਵਰਨਮੈਂਟ ਦੀ ਬੜੀਆਂ ਸਕੀਮਾਂ ਚੱਲਦੀਆਂ।
ਸਾਨੂੰ ਤੇ ਪੁੱਤ ਕੋਈ ਸਹੂਲਤ ਨਹੀਂ ਮਿਲਦੀ। ਆ ਲੋਕਾਂ ਦੇ ਪਿੰਡਾਂ 'ਚ ਕਣਕ ਮਿਲਦੀ ਹੈ, ਕੁਛ ਮਿਲਦਾ, ਸਾਨੂੰ ਉਹ ਵੀ ਨਹੀਂ ਮਿਲਦੀ।
ਅੱਛਾ, ਤੇ ਕਦੀ ਅ, ਨੇੜੇ ਅ, ਸਰਪੰਚ ਨਾਲ, ਜਿਵੇਂ ਤੁਸੀਂ ਪਿੰਡ 'ਚ ਰਹਿੰਦੇ ਹੋ, ਸਰਪੰਚ ਨਾਲ ਗੱਲ ਨਹੀਂ ਕੀਤੀ?
ਕੀ ਬੜੀ ਬੜੀ ਕਰੀਦੀ ਆ। ਹਾਂ, ਕਾਰਡ ਬਣਦਾ ਵਾ, ਕਾਰਡ ਬਣਾਵਾਂਗੇ, ਕਰਾਂਗੇ, ਦੇਵਾਂਗੇ, ਚਲੋ ਠੀਕ ਆ। ਇੱਕ ਸਿਰਫ ਵਿਧਵਾ ਪੈਨਸ਼ਨ ਲੱਗੀ ਆ, ਉਹ ਮਿਲਦੀ ਜੀ।
ਕੌਣ ਕੌਣ ਨੇ ਘਰ ਦੇ ਵਿੱਚ?
ਘਰ ਦੇ ਵਿੱਚ ਇੱਕ ਬੇਟਾ ਵਾ, ਇੱਕ ਮੈਂ ਵਾਂ।
ਬੇਟਾ ਕਮਾਉਂਦਾ ਫਿਰ ਘਰ ਦੇ ਵਿੱਚ?
ਬੇਟਾ ਵੀ ਤੁਹਾਨੂੰ ਪਤਾ ਅੱਜ ਕੱਲ੍ਹ ਬੇਟੇ ਨਾਲ ਕਿੰਨੀ ਕੁ ਕਮਾਈ ਹੈ।
ਹੂੰ ਕੀ ਕੰਮ ਕਰਦੇ ਆ?
ਬੇਟੇ ਦੀ ਤੁਹਾਨੂੰ ਸਭ ਨੂੰ ਪਤਾ ਵੀ ਕਮਾਈ ਕਿੰਨੀ ਕੁ। ਕੁਛ ਵੀ ਨਹੀਂ, ਦਿਹਾੜੀ ਦਾ ਭਾਈ।
ਅੱਛਾ ਅੱਛਾ ਭਾਜੀ, ਕੀ ਨਾਮ ਤੁਹਾਡਾ?
ਦਲੀਪ ਸਿੰਘ।
ਕਿਹੜੀ ਜਗ੍ਹਾ ਤੋਂ ਜੀ?
ਛਾੜਿਓ।
ਸਾਡੇ ਅੰਮ੍ਰਿਤਸਰ ਤੋਂ। ਫਿਰ ਕਿਹਨੂੰ ਐਤਕੀਂ ਵੋਟ ਪਾਉਣ ਜਾ ਰਹੇ ਹੋ?
ਐਤਕੀ ਤਾਂ ਮੁਸ਼ਕਿਲ ਕਿਸੇ, ਬਾਕੀ ਵੋਟ ਪਾਉਣ ਦਾ ਕੋਈ ਇਰਾਦਾ ਨਹੀਂ ਹੈ ਕਿਸੇ ਨੂੰ ਪਾਉਣੀ ਕਿ ਨਹੀਂ ਪਾਉਣੀ। ਹਾਂਜੀ।
ਕਿਉਂ, ਇੰਨੀ ਕੀ ਗੱਲ ਹੋ ਗਈ ਇਸ ਵਾਰ, ਕਿਉਂ ਇਦਾਂ?
ਭਾਜੀ ਕੋਈ ਸਹੂਲਤਾਂ ਹੀ ਨਹੀਂ, ਕੋਈ ਕੰਮ ਹੀ ਨਹੀਂ ਹੈਗਾ ਕੋਈ। ਬਿੱਲ ਦੇ ਵੇਲੇ ਆਉਣ ਡਿਆ ਵੀ ਫੇਰ ਸਾਨੂੰ ਆਪ ਹੈ ਕਿ ਇਕੱਤੀ ਹਜ਼ਾਰ ਰੁਪਈਆ ਫੇਰ ਬਿੱਲ ਆ ਗਿਆ।
ਅੱਛਾ, ਨਹੀਂ, ਮਾਨ ਸਾਹਿਬ ਨੇ ਤੇ ਕਿਹਾ ਜ਼ੀਰੋ ਬਿੱਲ ਆ ਰਹੇ ਆ ਸਾਰਿਆਂ ਦੇ।
ਆਹ ਸਾਨੂੰ ਤਾਂ ਆਪ ਇਕੱਤੀ ਹਜ਼ਾਰ ਰੁਪਈਆ ਬਿੱਲ ਆ ਗਿਆ, ਬਿੱਲ ਮਾਫ ਕਿੱਥੋਂ ਹੋਇਆ ਜੇ? ਬਿੱਲ ਆ ਗਿਆ ਇਕੱਤੀ ਹਜ਼ਾਰ ਰੁਪਈਆ, ਫੇਰ ਬਿੱਲ ਆ ਗਿਆ। ਉਹ ਫੇਰ ਗਏ ਉਹਨਾਂ ਕੋਲ ਤਾਰਨ, ਉਹ ਉਹ ਕਹਿੰਦੇ ਤੁਸੀਂ ਆਪਣਾ ਬਿੱਲ ਤੁਹਾਨੂੰ ਤਾਰਨਾ ਪੈਣਾ ਏ।
ਅੱਛਾ,
ਹਾਂਜੀ।
ਕੀ ਕੀ ਮੁਸ਼ਕਲਾਂ ਫਿਰ ਆ ਰਹੀਆਂ ਨੇ ਹੁਣ, ਕਿਉਂਕਿ ਮੌਜੂਦਾ ਸਰਕਾਰ ਜਿਹੜੀ ਆ, ਅ, ਕਿੰਨਾ ਕੁ ਉਹਨਾਂ ਦਾ ਕੰਮ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ, ਅ, ਮਤਲਬ ਢਾਈ ਤਿੰਨ ਸਾਲ ਹੋ ਚੱਲੇ ਆ।
ਕੰਮ ਤਾਂ ਕੋਈ ਜੀ ਨਜ਼ਰ ਨਹੀਂ ਆ ਰਿਹਾ ਜੀ, ਕੰਮ ਨਹੀਂ ਕੋਈ ਨਜ਼ਰ ਆ ਰਿਹਾ।
ਫਿਰ ਕਿਹੜੀ ਪੋ- ਪਾਰਟੀ ਅ, ਪਾਰਟੀ ਨੂੰ ਫਿਰ ਵੋਟ ਦੋਗੇ? ਕਿਉਂਕਿ ਵੋਟ ਤਾਂ ਅ, ਆਪਣਾ ਇੱਕ ਹੱਕ ਹੁੰਦਾ, ਪਾਉਣ ਦਾ ਅਧਿਕਾਰ ਹੁੰਦਾ ਆ। ਕਿਹੜੀ ਪਾਰਟੀ ਨੂੰ ਲਿਆਓਗੇ ਅੱਗੇ?
ਐਤਕੀ ਤਾਂ congress ਨੂੰ ਵੇਖਾਂਗੇ ਫਿਰ।
congress ਨੂੰ ਵੇਖੋਗੇ।
ਹਾਂਜੀ।
ਅ, congress ਤੋਂ ਗੁਰਜੀਤ ਸਿੰਘ ਔਜਲਾ ਖੜੇ ਨੇ ਐਮਪੀ, ਜੋ ਪਹਿਲਾਂ ਦੋ ਵਾਰ ਰਹਿ ਚੁੱਕੇ ਨੇ।
ਹਾਂਜੀ, ਐਤਕੀ ਉਹਨਾਂ ਨੂੰ ਵੋਟ ਪਾਵਾਂਗੇ ਜੀ।
ਉਹਨਾਂ ਨੂੰ ਵੋਟ ਪਾਓਗੇ?
ਹਾਂਜੀ।
ਲੱਗਦਾ ਪਹਿਲਾਂ ਗੁਰੂ ਨਗਰੀ ਲਈ ਕੰਮ ਕੀਤੇ ਉਹਨਾਂ ਨੇ?
ਪਹਿਲਾਂ ਠੀਕ ਆ, ਪਹਿਲਾਂ ਉਹ ਕੰਮ ਕਰਦੇ ਠੀਕ ਸੀ। ਹਾਂਜੀ, ਉਹਨਾਂ ਨੂੰ ਵੋਟ ਪਾਵਾਂਗੇ।
ਸੋ ਹੋਰ ਅ, ਹਾਂਜੀ, ਕੀ ਕਹਿ ਰਹੇ ਹੋ?
congress ਵਾਲੇ ਤਾਂ ਕਹਿਣਾ ਚਾਹੀਦਾ ਸਹੀ ਰਹੀ ਆ, ਸਹੀ ਰਹੀ ਆ।
ਅੱਛਾ, congress ਸਹੀ ਰਹੀ ਹੈ।
ਅਕਾਲੀਆਂ ਨੇ ਆਣ ਕੇ ਬਿਲਕੁਲ ਦੁਨੀਆ ਨੂੰ ਭੁੱਖਿਆ ਹੀ ਮਾਰਤਾ ਵਾ।
ਹੂੰ ਹੋਰ ਕੋਈ ਪਾਰਟੀ ਬੀਜੇਪੀ ਵੀ ਹੈਗੀ ਜਾਂ ਫਿਰ ਅ, ਹੋਰ ਆਪਣਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਹੈਗੀ ਹੈ।
ਸਾਰੇ ਹੈਗੇ ਆ ਪੁੱਤਰ, ਪਤਾ ਗੱਲ ਕੀ ਆ, ਪਰ ਇਹ ਆ ਵੀ ਕਮ ਸੋ ਕਮ ਕਿਸ ਗਰੀਬ ਦੀ ਬੰਦਾ ਸੁਣੇ ਤੇ ਸਹੀ।
ਬਿਲਕੁਲ
ਜੇ ਬੰਦਾ ਗਰੀਬ ਡਿੱਗ ਪੈਂਦਾ ਵਾ, ਉਹਨੂੰ ਕੌਣ ਠਾਲਦਾ? ਸਰਕਾਰ।
ਬਿਲਕੁਲ।
ਸਰਕਾਰ ਨੇ ਠਾਲਣਾ, ਸਰਕਾਰ ਹੋਰ ਦੱਬ ਦਿੰਦੀ ਆ ਵੀ ਥੱਲੇ ਡਿੱਗਣ ਲਿੱਧਰ ਜਾਓ।
ਸੋ ਤੁਸੀਂ ਜ਼ਿਕਰ ਕੀਤਾ ਕਿ congress ਨੇ ਕੰਮ ਸਹੀ ਕੀਤੇ, ਕਿਹੜੇ ਕੰਮ ਸਹੀ ਲੱਗੇ ਤੁਹਾਨੂੰ congress?
ਚਲੋ ਫੇਰ ਵੀ ਚਲੋ ਮਾੜੀ ਮੋਟੀ ਮਦਦ ਕਰਦੇ ਰਿਹਾ, ਜਿੰਨੇ ਜੋਗੇ ਹੁੰਦੇ ਕਰਦੇ ਰਹੇ ਆ, ਤੇ ਹੁਣ ਤੇ ਕੱਖ ਵੀ ਨਹੀਂ, ਹੁਣ ਤੇ ਬਿਲਕੁਲ ਭੁੱਖੇ ਮਰਨ ਦੇ ਆ। ਤੇ ਆ ਵੇਖੋ ਤੁਹਾਡੇ ਹੁੰਦੇ ਰੁਮਾਲ ਵੇਚਣ ਦੇ ਆ, ਇਹ ਦਸ ਦਸ ਰੁਪਏ ਇਕੱਠੇ ਕਰਦੇ, ਕੀ ਬਣਦਾ ਦੇਣਾ? ਜੇ ਕਿ ਤੁਹਾਡੇ ਵਰਗੇ ਵੀਰ ਨੇ ਲੈ ਲਿਆ ਠੀਕ ਹੈ, ਨਹੀਂ ਤੇ ਨਾ ਸਹੀ।
ਸੋ ਹੋਰ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਦੀਪਕ ਕੁਮਾਰ ਭਾਈ।
ਕਿਹੜੀ ਜਗ੍ਹਾ ਤੋਂ ਜੀ?
ਮੈਂ ਅੰਮ੍ਰਿਤਸਰ ਤੋਂ ਹਾਂ ਭਾਈ।
ਕਿਹਨੂੰ ਵੋਟ ਪਾਉਣ ਦਾ ਇਰਾਦਾ ਫਿਰ ਇਸ ਵਾਰ?
ਇਸ ਵਾਰ ਸਰ ਬੀਜੇਪੀ ਨੂੰ ਹੀ।
ਬੀਜੇਪੀ ਨੂੰ ਪਾਓਗੇ?
ਹਾਂਜੀ ਸਰ।
ਅ, ਕਿਉਂਕਿ ਬੀਜੇਪੀ ਦੀ ਗੱਲ ਕਰ ਲਈਏ, ਦੋ ਹਜ਼ਾਰ ਵੀਹ ਦੋ ਹਜ਼ਾਰ ਇੱਕੀ ਦਾ ਸਮਾਂ ਸੀਗਾ ਕਿਸਾਨ ਅੰਦੋਲਨ ਦਾ, ਲੋਕੀ ਬੀਜੇਪੀ ਦਾ ਨਾਮ ਮੂੰਹ ਤੇ ਨਹੀਂ ਲਿਆਉਂਦੇ ਕਿ ਬੀਜੇਪੀ ਆਪਾਂ ਵੜਨ ਨਹੀਂ ਦੇਣੀ। ਸੋ ਹੁਣ ਬੀਜੇਪੀ ਅਲੱਗ ਲੜ ਰਹੀ ਆ, ਸ਼੍ਰੋਮਣੀ ਅਕਾਲੀ ਦਲ ਅਲੱਗ ਲੜ ਰਹੀ ਆ, ਕੀ ਕੀ ਲੱਗਦਾ ਦੋਵੇਂ ਆਪਣੇ ਸਿਰ ਤੇ ਜਿਹੜੀਆਂ ਇਹ ਚੋਣਾਂ ਲੜ ਰਹੇ ਨੇ?
ਸਰ, ਇਸ ਵਾਰ ਜ਼ਿਆਦਾ ਇਸ ਵਾਰ ਜੋ ਵੀ ਦੇਖਿਆ ਜਾਵੇ ਤਾਂ ਵਜੂਦ ਜ਼ਿਆਦਾ ਬੀਜੇਪੀ ਦਾ ਨਜ਼ਰ ਆ ਰਿਹਾ, ਹਰ ਜਗ੍ਹਾ ਹਰ ਦੇ ਮੂੰਹ ਤੇ ਹੀ ਬੀਜੇਪੀ ਹੈਗਾ, ਕਿਉਂਕਿ ਕਹਿੰਦੇ ਚੇਂਜਿੰਗ ਹੋਣੀ ਚਾਹੀਦੀ।
ਪਰ ਬੀਜੇਪੀ ਦਾ ਵਿਰੋਧ ਵੀ ਬੜਾ ਹੋ ਰਿਹਾ।
ਸਰ ਦੇਖੋ ਜੀ, ਵਿਰੋਧ ਕਰਨ ਵਾਲੇ ਹੀ ਕਰਨਾ ਜਿਹਨੇ ਕਰਨਾ ਵਾ। ਨੱਬੇ ਪਰਸੈਂਟ ਤੇ ਜਿਨ੍ਹਾਂ ਦਾ ਜ਼ੋਰ ਹੈਗਾ ਬੀਜੇਪੀ ਦਾ, ਹਰ ਇੱਕ ਦੇ ਮੂੰਹ ਤੇ ਆ, ਅੰਦਰ ਖਾਤੇ ਸਭ ਨੇ ਬੀਜੇਪੀ ਨੂੰ ਹੀ ਵੋਟ ਪਾਣੀ ਆ।
ਚਲੋ ਇਹ ਤਾਂ ਹੁਣ ਇੱਕ ਤਰੀਕ ਨੂੰ ਪਤਾ ਲੱਗੇਗਾ ਜਾਂ ਉਸ ਤੋਂ ਬਾਅਦ ਰਿਜ਼ਲਟ ਵੇਖਦੇ ਹਾਂ ਕੀ ਨਿਕਲ ਕੇ ਆਉਂਦੇ ਆ।
ਹਾਂਜੀ।
ਹੋਰ ਲੋਕਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਤੁਹਾਡਾ?
ਨਹੀਂ ਇਕੱਠੀ ਨਹੀਂ, ਵੋਟ ਵੀ ਪਾ ਦਾਂਗੇ, ਕੋਈ ਨਹੀਂ।
ਕਿਹਨੂੰ ਵੋਟ ਪਾਓਗੇ ਇਸ ਵਾਰ?
ਸੈਂਟਰ ਪੈਣੀ ਵੋਟ ਜੀ, ਸੈਂਟਰ ਪੈਣੀ ਵੋਟ।
ਕਿਹਨੂੰ ਪਾਓਗੇ? ਸੈਂਟਰ ਨੂੰ ਪਾਓਗੇ?
ਹਾਂਜੀ, ਬੀਜੇਪੀ।
ਬੀਜੇਪੀ ਨੂੰ?
ਹਾਂਜੀ,
ਕੀ ਲੱਗਦਾ ਪੰਜਾਬ ਲਈ ਕੀ ਕੰਮ ਚੰਗੇ ਕੀਤੇ ਉਹਨਾਂ ਨੇ?
ਕਿ ਜੋ ਵੀ ਉਹਨੇ ਕੀਤਾ ਸੈਂਟਰ ਬਹਿ ਕੇ ਸਹੀ ਕੀਤਾ ਵਾ, ਕਿ ਜੋ ਪੰਜਾਬ ਕਰ ਰਹੀ ਆ, ਪੰਜਾਬ ਠੀਕ, ਪੰਜਾਬ ਪੰਜਾਬ ਨਾਲ ਪੰਜਾਬ ਵੇਖਾਂਗੇ ਕਿ ਸੈਂਟਰ ਚੱਲ ਰਿਹਾ ਵਾ। ਜੋ ਵੀ ਬਾਹਰ ਆਉਂਦਾ ਤੇ ਕੰਮ ਕਰਦੇ ਪਏ, ਠੀਕ ਕਰਦੇ ਪਏ, ਨੌਜਵਾਨਾਂ ਵਾਸਤੇ ਵੀ ਕਰਦੇ ਪਏ ਆ ਤੇ ਬਜ਼ੁਰਗਾਂ ਵਾਸਤੇ ਵੀ ਕਰਦੇ ਪਏ ਆ। ਕਿ ਤੂੰ ਆਪਣੀ ਸੋਚ ਵਾ ਕਿ ਕਿਸ ਤਰ੍ਹਾਂ ਘਰ ਕਿਸ਼ਤੀ ਚਲਾਉਣੀ ਆ, ਕਿ ਜੋ ਸੈਂਟਰ ਨੇ ਕੰਮ ਕਰਨਾ ਸੈਂਟਰ ਨੇ ਕਰਨਾ ਵਾ।
ਅੱਛਾ, ਮੋਦੀ ਦਾ ਨਾਰਾ ਵੀ ਬੜਾ ਚੱਲਦਾ ਪਿਆ, ਅਬ ਕੀ ਬਾਰ ਫਿਰ ਚਾਰ ਸੌ ਬਾਰ, ਤੇ ਦੁਬਾਰਾ ਲੱਗਦਾ ਫਿਰ ਮੋਦੀ ਦੀ ਸਰਕਾਰ ਹੀ ਆਊਗੀ?
ਨਹੀਂ ਦੇਖੋ, ਮੈਂ ਟੀ ਵੀ ਟੀ ਵੀ ਘੱਟ ਹੀ ਵੇਖਦਾ, ਮੈਂ ਆਪਣੇ ਸੈਂਸ ਹਿਸਾਬ ਚੱਲਣ ਡਿਆ, ਜੋ ਵੀ ਹੈਗਾ ਵਾ ਤੇ ਜੋ ਇਹ ਠੀਕ ਆ, ਬਸ ਇੰਨੇ।
ਅੱਛਾ, ਹੋਰ ਆਪਾਂ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਜੀ, ਕੀ ਨਾਮ ਜੀ ਤੁਹਾਡਾ? ਅੱਛਾ ਦੱਸੋ, ਵੋਟ ਕਿਹਨੂੰ ਪਾ ਲੱਗੇ ਹੋ ਇਸ ਵਾਰ? ਅੱਛਾ ਦੱਸੋ ਤੇ ਸਹੀ, ਵੋਟਾਂ ਆ ਰਹੀਆਂ, ਕਿਹਨੂੰ ਵੋਟ ਪਾਓਗੇ?
ਵੋਟ ਭਾਈ ਆਮ ਪਾਰਟੀ ਨੂੰ ਪਾਵਾਂਗੇ ਆਪਾਂ, ਬਿਲਕੁਲ ਬਿਲਕੁਲ।
ਆਮ ਪਾਰਟੀ ਨੂੰ ਪਾਓਗੇ? ਆਮ ਪਾਰਟੀ ਨੇ ਕੀ ਕੀ ਕੀਤਾ ਆਪਣੇ ਪੰਜਾਬ ਲਈ?
ਆਮ ਪਾਰਟੀ ਨੇ ਬੱਤੀ ਫ੍ਰੀ ਕੀਤੀ ਹੈ, ਬੱਚਿਆਂ ਦੀ ਪੜ੍ਹਾਈ ਉਹਨਾਂ ਨੂੰ ਆਇਆ ਹੋਏਗਾ, ਸਾਨੂੰ ਤਾਂ ਨਹੀਂ ਆ ਰਿਹਾ ਭਾਜੀ, ਸਾਨੂੰ ਕੋਈ ਬਿੱਲ ਨਹੀਂ ਆ ਰਿਹਾ।
ਬੱਤੀ ਉਹ ਨੇ ਭਾਜੀ ਕਹਿੰਦੇ ਸਾਡਾ ਇਕੱਤੀ ਹਜ਼ਾਰ ਰੁਪਏ ਬਿੱਲ ਆਇਆ। ਅੱਛਾ,
ਅਸੀਂ ਏਸੀ ਵੀ ਲਾਇਆ ਵਾ, ਸਾਰਾ ਘਰ ਦਾ ਸਮਾਨ ਚੱਲਦਾ ਵਾ, ਬਿਲਕੁਲ ਨਹੀਂ ਬਿੱਲ ਆ ਰਿਹਾ। ਅਸੀਂ ਕਿਸੇ ਦੀ ਬਦਨਾਮੀ ਨਹੀਂ ਕਰਾਂਗੇ ਖਾ ਕੇ, ਨਹੀਂ ਬਿੱਲ ਆ ਰਿਹਾ।
ਬਿਲਕੁਲ ਮੁਫਤ ਆ
ਸਾਡੇ ਲੀਲੇ ਕਾਰਡ ਨਹੀਂ ਬਣੇ, ਸਾਡਾ ਕੋਈ ਅਸੀਂ ਰਾਸ਼ਨ ਫ੍ਰੀ ਨਹੀਂ ਲੈ ਰਹੇ, ਕਮਾ ਕੇ ਖਾ ਰਹੇ, ਆਟੋ ਚਲਾਉਂਦੇ ਹਾਂ, ਕੋਈ ਗੱਲ ਨਹੀਂ, ਨਜ਼ਾਰੇ ਲੈ ਰਹੇ ਹਾਂ।
ਇਸ ਵਾਰ। ਅੱਛਾ, ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਲਈ ਕੁਲਦੀਪ ਸਿੰਘ ਧਾਲੀਵਾਲ ਖੜੇ ਨੇ, ਕੈਬਨਿਟ ਮਿਨਿਸਟਰ, ਫਿਰ ਉਹਨਾਂ ਨੂੰ ਵੋਟ ਦੋਗੇ?
ਬਿਲਕੁਲ ਉਹਨਾਂ ਨੂੰ ਦੇਵਾਂਗੇ, ਜੋ ਵੀ ਸਾਡੇ ਹਲਕੇ ਤੋਂ ਆਏਗਾ। ਵੋਟ ਆਮ ਪਾਰਟੀ ਨੂੰ ਪਏਗੀ, ਪਹਿਲੇ ਵੀ ਪਈ ਸੀ, ਹੁਣ ਵੀ ਪਏਗੀ।
ਅੱਛਾ ਬਾਬਾ ਜੀ, ਤੁਸੀਂ ਕਿਹਨੂੰ ਵੋਟ ਪਾਓਗੇ ਇਸ ਵਾਰ?
ਅਸੀਂ ਆਮ ਪਾਰਟੀ ਨੂੰ।
ਆਮ ਪਾਰਟੀ ਨੂੰ। ਕੀ ਕੀਤਾ ਫਿਰ ਆਮ ਪਾਰਟੀ ਨੇ ਪੰਜਾਬ ਲਈ? ਜੋ ਆਪਣਾ ਰਿਜ਼ਲਟ ਰਿਹਾ ਆ, ਆਮ ਪਾਰਟੀ ਨੂੰ ਬਾਨਵੇਂ ਸੀਟਾਂ ਦੇ ਨਾਲ ਜਿਤਾਇਆ ਸੀਗਾ, ਸੋ ਉਸ ਨੂੰ ਲੈ ਕੇ ਕੀ ਫੈਸਲਾ ਲਿਆ ਹੁਣ?
ਫੈਸਲਾ ਚਲੋ ਠੀਕ ਹੀ ਕੀਤਾ, ਮਾੜਾ ਵੀ ਨਹੀਂ ਕੀਤਾ।
ਬਾਕੀ ਅੱਗੋਂ ਵੀ ਕਰਨਗੇ, ਸਹੀ ਕਰਨਗੇ, ਕੋਈ ਗੱਲ ਨਹੀਂ।
ਕੀ ਕੀਤਾ ਕੀ ਦੱਸ ਨਾ।
ਕੀ ਕੀਤਾ? ਬਿਜਲੀ ਫ੍ਰੀ ਕਰਤੀ ਹੈ।
ਬਿਜਲੀ ਫ੍ਰੀ, ਜ਼ੀਰੋ ਬਿੱਲ ਆ ਰਹੇ ਘਰ 'ਚ?
ਆ ਜ਼ੀਰੋ ਬਿੱਲ। ਤੇ ਇਹ ਹੈ ਰਾਸ਼ਨ ਰੂਸ਼ਨ ਸਾਨੂੰ ਕੋਈ ਨਹੀਂ ਮਿਲਦਾ, ਨਾ ਸਾਡੇ ਨੀਲੇ ਕਾਰਡ ਬਣੇ ਆ।
ਬਿਜਲੀ ਕੱਲੀ ਨਾ ਥੋੜ੍ਹਾ ਗੱਲ ਬਣਦੀ ਹੈ।
ਅੱਛਾ, ਰਾਸ਼ਨ ਨਹੀਂ ਮਿਲਦਾ।
ਨਾ।
ਪੁੱਛਦਾ ਹੀ ਕੋਈ ਨਹੀਂ ਯਾਰ, ਕੋਈ ਕੋਈ ਚੀਜ਼ ਥੋੜ੍ਹਾ ਬਣਾ ਕੇ ਦਿੰਦਾ। ਕੋਈ ਕਹਿੰਦੇ ਕਾਰਡ ਇੱਦਾਂ ਬਣ ਜਾਣਗੇ, ਉੱਦਾਂ ਬਣ ਜਾਣਗੇ, ਕੋਈ ਚੀਜ਼ ਬਣਾ ਕੇ ਥੋੜ੍ਹਾ ਦਿੰਦਾ ਕੋਈ।
ਸੋ ਹੋਰ ਲੋਕਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਵੀਰੇ, ਕੀ ਨਾਂ ਤੁਹਾਡਾ?
ਮੇਰਾ ਨਾਮ ਜੋਨੀ ਜੀ।
ਅੱਛਾ, ਅੰਮ੍ਰਿਤਸਰ ਤੋਂ ਕਿਹਨੂੰ ਫਿਰ ਐਰਕੀ ਵੋਟ ਪਾਉਣ ਜਾ ਰਹੇ ਹੋ?
ਬੀਜੇਪੀ ਨੂੰ ਜੀ।
ਬੀਜੇਪੀ ਨੂੰ। ਬੀਜੇਪੀ ਦਾ ਲੋਕ ਅਕਸਰ ਨਾਮ ਸੁਣਨਾ ਪਸੰਦ ਨਹੀਂ ਕਰਦੇ, ਜਦੋਂ ਦਾ ਕਿਸਾਨ ਅੰਦੋਲਨ ਹੋਇਆ, ਕਿਸਾਨਾਂ ਨਾਲ ਧੱਕਾ ਹੋਇਆ।
ਭਾਜੀ, ਕਿਸਾਨਾਂ ਨੂੰ ਮਿਲਦਾ ਕੀ ਨਹੀਂ ਹੈ? ਸਭ ਕੁਝ ਮਿਲਦਾ ਵਾ, ਸਭ ਕੁਝ ਮਿਲਦਾ। ਮੋਦੀ ਸਾਰਾ ਕੁਝ ਦੇ ਰਿਹਾ, ਦੋ ਦੋ ਹਜ਼ਾਰ ਰੁਪਏ ਜੇ ਮਹੀਨੇ ਬਾਅਦ ਅਕਾਊਂਟਾਂ 'ਚ ਜਾ ਹੀ ਰਿਹਾ ਵਾ।
ਪਰ ਅਜੇ ਵੀ ਕਿਸਾਨ ਅੰਦੋਲਨ ਚੱਲਦਾ ਪਿਆ ਆ, ਸ਼ੰਭੂ ਬੈਰੀਅਰ ਤੇ ਖਲੋਤੇ।
ਭਾਜੀ, ਜਿਹੜੇ ਮਾੜੇ ਕਿਸਾਨ ਹੈਗੇ ਉਹ ਕੋਈ ਅੰਦੋਲਨ ਨਹੀਂ ਕਰਦੇ, ਇਹ ਵੱਡੇ ਕਿਸਾਨਾਂ ਦਾ ਹੈਗਾ ਵਾ, ਠੀਕ ਹੈ ਜੀ। ਜਿਹੜੇ ਘਰ ਬੈਠੇ ਪ੍ਰਧਾਨਗੀਆਂ ਝਾੜ ਦਿੰਦੇ ਆ, ਉਹਨਾਂ ਦਾ ਹੈਗਾ ਵਾ। ਮਾੜਾ ਨੂੰ ਜਾ ਕੇ ਤੁਸੀਂ ਪੁੱਛੋ, ਹਾਂ, ਕੋਈ ਨਹੀਂ ਇੱਦਾਂ ਦਾ ਹੈਗਾ, ਠੀਕ ਹੈ ਜੀ। ਸਾਰੇ ਵੀ ਐਕਟਿਵ ਬਦਲਾਅ ਤੇ ਹਰ ਕੋਈ ਚਾਹੁੰਦਾ ਵਾ।
ਪਰ ਸੈਂਟਰ ਨੇ ਜਦੋਂ ਪਹਿਲੀ ਵਾਰ ਕਿਸਾਨ ਅੰਦੋਲਨ ਹੋਇਆ, ਉਸ ਤੋਂ ਬਾਅਦ ਜਿਹੜੀਆਂ ਉਹਨਾਂ ਦੇ ਮੰਗਾਂ ਸੀ ਉਹ ਵੀ ਮੰਨ ਲਈਆਂ ਸੀਗੀਆਂ, ਪਰ ਉਸ ਤੋਂ ਬਾਅਦ ਇਰਾਦਾ ਕਿਉਂ ਬਦਲਿਆ ਸਰਕਾਰ ਨੇ?
ਭਾਜੀ, ਇਰਾਦਾ ਚਲੋ ਹੁਣ ਇਹ ਤੇ ਵੱਡੇ ਲੀਡਰਾਂ ਨੂੰ ਪਤਾ ਹੈਗਾ, ਠੀਕ ਹੈ ਜੀ। ਬਟ ਜੇ ਪੰਜਾਬ ਦਾ ਸੋਚੀਏ, ਪੰਜਾਬ ਦੇ ਵਿੱਚ ਬੀਜੇਪੀ ਹੀ ਆਉਣੀ ਚਾਹੀਦੀ ਆ। ਤੁਸੀਂ ਇੱਥੇ ਵੇਖੋ ਗੈਂਗਵਾਰ ਕਿੰਨਾ ਹੋਇਆ ਵਾ, ਠੀਕ ਹੈ। ਪਹਿਲਾਂ congress ਦੇ ਟਾਈਮ ਨਾਲ ਨਹੀਂ ਸੀ, ਨਹੀਂ ਉਹਨਾਂ ਨਹੀਂ ਸੀ ਜਿੰਨਾ ਹੁਣ ਆਮ ਪਾਰਟੀ ਦੇ ਜ਼ੋਰ ਨਾਲ। ਚਿੱਟਾ ਸਾਰਿਆਂ ਨਾਲੋਂ ਜ਼ਿਆਦਾ ਵਾ।
ਨਹੀਂ, ਤੁਹਾਡੇ ਕਹਿਣ ਦਾ ਮਤਲਬ ਕਿ ਬੀਜੇਪੀ ਦੇ ਵੇਲੇ ਗੈਂਗਵਾਰ ਨਹੀਂ, ਕੁਛ ਨਹੀਂਗਾ?
ਨਹੀਂ ਭਾਜੀ।
ਪਰ ਯੂਪੀ ਦੇ ਵਿੱਚ ਤਾਂ ਸਭ ਤੋਂ ਜ਼ਿਆਦਾ ਗੈਂਗਵਾਰ, ਉੱਥੇ ਵੀ ਬੀਜੇਪੀ ਦੀ ਸਰਕਾਰ ਹੈ।
ਭਾਜੀ ਯੂ ਭਾਜੀ ਯੂਪੀ ਵੇਖੋ ਹੁਣ ਜਾ ਕੇ, ਸਾਰਿਆਂ ਨਾਲੋਂ ਜ਼ਿਆਦਾ ਯੂਪੀ ਸੁਧਾਰ ਹੋਇਆ ਵਾ।
ਕਹਿੰਦੇ ਸਭ ਤੋਂ ਜ਼ਿਆਦਾ ਦੋ ਨੰਬਰ ਦਾ ਅਸਲਾ ਵੀ ਉੱਥੇ ਵਿਕਦਾ ਫਿਰ।
ਭਾਜੀ, ਸੁਧਾਰ ਵੀ ਉੱਥੇ ਜ਼ਿਆਦਾ ਹੋਇਆ। ਹੁਣ ਜਾ ਕੇ ਯੂਪੀ ਦੇ ਵਿੱਚ ਵੇਖੋ, ਸਾਰਿਆਂ ਨਾਲੋਂ ਜ਼ਿਆਦਾ ਸੁਧਾਰ ਉੱਥੇ ਹੈਗਾ। ਜਿੱਦਾਂ ਜੋਗੀ ਸੁਧਾਰ ਕਰਦਾ ਨਾ, ਜੇ ਭਗਵੰਤ ਮਾਨ ਚਾਹਵੇ ਤਾਂ ਕੁਛ ਸਭ ਕੁਝ ਹੋ ਸਕਦਾ ਇੱਥੇ। ਹਾਂਜੀ, ਇੱਥੇ ਉਹੋ ਜਿਹਾ ਕੁਛ ਹੈ ਹੀ ਨਹੀਂ। ਇੱਥੇ ਜਾਂਦਾ ਜਾਂਦਾ ਪਤਾ ਨਹੀਂ ਕਿੰਨੇ ਗੋਲੀ ਮਾਰ ਜਾਣੀ ਤੁਹਾਨੂੰ, ਠੀਕ ਹੈ ਜੀ।
ਹਜ਼ਾਰ ਕੇਸ ਹੁੰਦੇ ਆ, ਕਿਸੇ ਦਾ ਮੋਬਾਈਲ ਖੋਇਆ ਗਿਆ, ਕਿਸੇ ਦਾ ਪਰਸ ਖੋਇਆ ਗਿਆ।
ਹਾਂਜੀ ਹਾਂਜੀ। ਇਹ ਇੱਥੇ ਭਾਜੀ ਤੁਸੀਂ ਇੱਥੇ ਬਾਹਰ ਨਿਕਲ ਕੇ ਵੇਖ ਲਓ, ਇੱਕ ਮੁੰਡਾ ਜਾਏਗਾ ਨਾ ਤਾਂ ਮਾੜੀ ਜਿਹੀ ਕੋਈ ਗੱਲ ਕੀਤੀ ਆ, ਅਗਲੇ ਉਸ ਵੇਲੇ ਪਿਸਟਲ ਕੱਢ ਕੇ ਗੋਲੀ ਮਾਰ ਦਿੰਦੇ ਆ। ਸਾਰਿਆਂ ਨਾਲੋਂ ਜ਼ਿਆਦਾ ਇਸ ਟਾਈਮ ਤੇ ਗੈਂਗਵਾਰ ਜ਼ਿਆਦਾ ਵਾ।
ਲੱਗਦਾ ਫਿਰ ਸੈਂਟਰ ਸਰਕਾਰ ਤੇ ਜ਼ੋਰ ਜ਼ਿਆਦਾ ਹੈ।
ਪੂਰਾ ਭਾਜੀ, ਪੂਰਾ।
ਅੱਛਾ ਭਾਜੀ, ਤੁਹਾਡੇ ਕੀ ਵਿਚਾਰ ਨੇ?
ਬੀਜੇਪੀ।
ਬੀਜੇਪੀ ਨੂੰ ਵੋਟ ਪਾਉਣੀ ਫਿਰ?
ਹਾਂਜੀ।
ਕਿਉਂਕਿ ਗੱਲ ਕਰ ਲਈਏ ਤਾਂ ਗੱਠਜੋੜ ਹਰ ਵਾਰੀ ਹੁੰਦਾ ਹੈ, ਭਾਵੇਂ ਬੀਜੇਪੀ ਅਕਾਲੀ ਦਲ ਦਾ ਗੱਠਜੋੜ ਹੁੰਦਾ ਰਿਹਾ, ਪਰ ਐਰਕੀ ਦੋਵੇਂ ਆਪਣੇ ਬਲ ਤੇ ਜਿਹੜੀਆਂ ਲੜਾਈਆਂ ਲੜਨ ਜਾ ਰਹੇ ਆ।
ਨਹੀਂ, ਬਹੁਤ ਵਧੀਆ ਗੱਲ ਹੈ। ਇਕੱਲੀ ਖਲੋਏਗੀ ਤੇ ਬੀਜੇਪੀ ਜਿੱਤੇਗੀ, ਜੇ ਗੱਠਜੋੜ ਕਰੇਗੀ ਤੇ ਫਿਰ ਨਹੀਂ, ਮੁਸ਼ਕਿਲ ਹੈ। ਹਾਂ, ਕਾਰਨ ਸਰ ਤੁਹਾਨੂੰ ਪਤਾ ਹੀ ਹੈ, ਨਸ਼ਾ, ਗੈਂਗਵਾਰ।
ਕੀ ਕਾਰਨ ਲੱਗਦਾ ਕਿਉਂ ਨਹੀਂ ਜਿੱਤੇਗੀ?
ਹੁਣ ਆਮ ਆਦਮੀ ਪਾਰਟੀ, ਅਸੀਂ ਠੀਕ ਹੈ ਆਟੋ ਚਲਾਈ ਤਾਂ ਸਾਡਾ ਰੋਜ਼ਗਾਰ ਹੀ ਬੰਦ ਕਰਤਾ। ਅਸੀਂ ਰੋਜ਼ਗਾਰ ਵਾਸਤੇ ਵੋਟ ਪਾਈ ਸੀ, ਲੇਕਿਨ ਹੁਣ ਸਾਡਾ ਸਿਸਟਮ ਸਾਰੇ ਰਸਤੇ ਇਹਨਾਂ ਨੇ ਕਲੋਜ਼ ਕਰਤੇ। ਅਸੀਂ ਕਿੱਥੇ ਕੰਮ ਕਰੀਏ? ਅਸੀਂ ਆਪਣੇ ਰੋਜ਼ਗਾਰ ਵਾਸਤੇ ਵੋਟ ਪਾਈ ਤੇ ਹੁਣ ਸਾਡਾ ਰੋਜ਼ਗਾਰ ਹੀ ਜਦੋਂ ਖੋਇਆ ਗਿਆ ਤੇ ਅਸੀਂ ਕੀ ਆਮ ਆਦਮੀ ਪਾਰਟੀ ਤੋਂ ਲੈਣਾ?
ਲੱਗਦਾ ਨਹੀਂ ਹਰਿਮੰਦਰ ਸਾਹਿਬ ਦੇ ਜਿੰਨੇ ਵੀ ਨੇੜਲੇ ਇਲਾਕੇ ਹੈਗੇ ਨੇ, ਉਹ ਇੱਕ ਪੁਲਿਸ ਦੀ ਛਾਉਣੀ ਦੇ ਵਿੱਚ ਤਬਦੀਲ ਲੱਗਦੇ ਪਏ, ਹਰ ਪਾਸੇ ਪੁਲਿਸ ਹੀ ਪੁਲਿਸ ਨਜ਼ਰ ਆਉਂਦੀ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਇਹ ਬਿਲਕੁਲ ਤੁਹਾਡੇ ਕਹਿਣ ਬਿਲਕੁਲ ਸਹੀ ਹੈਗੇ। ਤੁਸੀਂ ਹਰ ਪਾਸੇ ਤੁਸੀਂ ਵੇਖੋ, ਪੁਲਿਸ ਹੀ ਪੁਲਿਸ ਹੋਈ ਪਈ ਹੈ।
ਇੱਕ ਨਾਕੇ ਤੇ ਪੰਜ ਪੰਜ ਜਣੇ ਪੁਲਿਸ ਦੇ ਖਿਲਾਰੇ ਆ, ਕੀ ਗੱਲ ਬਾਹਰ ਜਿਹੜੇ ਵਾਰਦਾਤਾਂ ਹੋ ਰਹੀਆਂ ਇਹੋ ਪੁਲਿਸ ਉੱਥੇ ਲਾਈ ਜਾਵੇ ਤੇ ਸਿਰਫ ਇੱਕ ਆਟੋ ਬੈਟਰੀ ਟ੍ਰੈਫਿਕ ਰੋਕਣ ਵਾਸਤੇ ਸਾਰੀ ਪੁਲਿਸ ਲੱਗ ਜਾਏਗੀ ਪੰਜਾਬ ਦੇ ਵਿੱਚ?
ਸੋ ਇੱਕ ਵਾਰ ਉਹ ਮੈਂ ਕੈਮਰਾਮੈਨ ਨੂੰ ਕਹਾਂਗਾ ਸਾਰਾ ਇੱਕ ਵਾਰ ਰਾਹ ਦਿਖਾਇਆ ਜਾਵੇ। ਇਹ ਹਰਿਮੰਦਰ ਸਾਹਿਬ ਦਾ ਹੈਰੀਟੇਜ ਸਟਰੀਟ ਆ, ਜਿੱਥੇ ਪੂਰੀ ਬੈਰੀਕੇਡਿੰਗ ਕੀਤੀ ਗਈ ਆ। ਇਸ ਜਗ੍ਹਾ ਤੇ ਅੰਦਰ ਨਾ ਕੋਈ ਆਟੋ ਆਉਂਦਾ ਆ, ਨਾ ਕੋਈ ਵੱਡੀ ਗੱਡੀ ਆਉਂਦੀ ਆ। ਕਾਰ ਜੇਕਰ ਆਉਂਦੀ ਆ ਤਾਂ ਕਿਸੇ ਵੀਆਈਪੀ ਪਰਸਨ ਦੀ ਗੱਡੀ ਤੁਹਾਨੂੰ ਨਜ਼ਰ ਆਉਂਦੀ ਹੋਏਗੀ। ਸੋ ਇਹ ਵੀ ਇੱਕ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ। ਇੱਕ ਆਲਰੇਡੀ ਗੱਡੀ ਲੱਗੀ ਹੋਈ ਆ ਜਿਸ ਦਾ ਵੀਆਈਪੀ ਨੰਬਰ ਪਲੇਟ ਹੈਗੀ ਆ। ਸੋ ਜਿਹੜੀਆਂ ਅੰਦਰ ਗੱਡੀਆਂ ਆਉਂਦੀਆਂ ਨੇ ਉਹ ਸਿਰਫ ਵੀਆਈਪੀ ਪਰਸਨ ਲਈ ਆਉਂਦੀਆਂ ਨੇ। ਅਦਰਵਾਈਜ਼ ਗੱਲ ਕਰ ਲਈਏ ਤਾਂ ਇੱਥੇ ਸਿਰਫ ਦੋ ਟੈਰੀ ਵਾਹਨ ਨੇ ਜਿਹੜੇ ਉਹ ਅੰਦਰ ਆ ਸਕਦੇ ਹੈਗੇ ਨੇ। ਸੋ ਭਾਜੀ, ਕੀ ਲੱਗਦਾ ਹੈ ਕਿ ਇਸ ਤੋਂ ਪਹਿਲਾਂ ਵੀ ਇਹੀ ਹਾਲ ਸੀਗਾ ਇਸ ਹੈਰੀਟੇਜ ਸਟਰੀਟ ਦਾ?
ਨਹੀਂ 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 ਭਾਜੀ, ਜਦੋਂ ਤੱਕ ਇਹ ਆਮ ਆਦਮੀ ਪਾਰਟੀ ਹੁਣ ਹੀ ਇਹ ਸਿਸਟਮ ਹੋਇਆ ਥੋੜ੍ਹੇ ਦੋ ਤਿੰਨ ਮਹੀਨਿਆਂ ਤੋਂ, ਬਹੁਤ ਜ਼ਿਆਦਾ ਇਹਨਾਂ ਨੇ ਬਹੁਤ ਪਰੇਸ਼ਾਨ ਕਰਤਾ ਹੋਇਆ। ਆਟੋ ਲਾਈਨ ਦੇ ਵਿੱਚ ਜਿੰਨੇ ਵੀ ਹੈਗੇ ਆ ਮੈਂਬਰ, ਜੇ ਦੋ ਲੱਖ ਬੰਦਾ ਕੰਮ ਕਰਦਾ ਪਿਆ ਤੇ ਉਹਦੇ ਵਿੱਚੋਂ ਡੇਢ ਲੱਖ ਬੰਦੇ ਦੀ ਵੋਟ ਬਾਹਰ ਹੀ ਜਾਏਗੀ, ਆਮ ਆਦਮੀ ਪਾਰਟੀ ਨਹੀਂ ਜਾਏਗੀ, ਮੈਂ ਗਰੰਟੀ ਨਾਲ ਕਹਿ ਸਕਦਾ।
ਪੁਲਿਸ ਤੇ ਪੁਲਿਸ ਤੇ ਸੁਰੱਖਿਆ ਲਈ ਲਾਈ ਹੁੰਦੀ ਉਹਨਾਂ ਨੇ।
ਪੁਲਿਸ ਸਿਰਫ ਟ੍ਰੈਫਿਕ ਵਾਸਤੇ ਲੱਗੀ ਜੀ, ਉਹ ਵੀ ਟ੍ਰੈਫਿਕ ਕੰਟਰੋਲ ਨਹੀਂ ਹੈ, ਉਹ ਵੀ ਜਿੱਧਰ ਦਿਲ ਕਰਦਾ ਜਾਈ ਜਾ ਰਿਹਾ ਸੀ।
ਸੋ ਬਿਲਕੁਲ ਆਪਾਂ ਹੋਰ ਲੋਕਾਂ ਨਾਲ ਗੱਲਬਾਤ ਹੂੰ
ਪੁਲਿਸ ਵਾਲੇ ਅੰਦਰ ਬੈਠੇ ਹੋਏ ਆ, ਟ੍ਰੈਫਿਕ ਤੁਸੀਂ ਦੇਖ ਸਕਦੇ ਹੋ ਕਿੰਨਾ ਟ੍ਰੈਫਿਕ ਹੈਗਾ ਵਾ, ਠੀਕ ਹੈ ਜੀ।
ਨਹੀਂ, ਉਹ ਅਧਿਕਾਰੀ ਕੰਮ ਵੀ ਕਰ ਰਹੇ, ਇਹ ਨਹੀਂ ਕਵਾਂਗੇ ਆਪਾਂ ਕਿ ਕੰਮ ਨਹੀਂ ਕਰਦੇ ਪਏ।
ਪਰ ਭਾਜੀ ਵੇਖੋ, ਟ੍ਰੈਫਿਕ ਤੁਸੀਂ ਆਪ ਹੀ ਸਿਆਣੇ ਜੇ ਵੀ ਜੇ ਟ੍ਰੈਫਿਕ ਕੰਟਰੋਲ 'ਚ ਹੋਵੇ ਤੇ ਫੇਰ ਹੀ ਆ, ਕੋਈ ਟ੍ਰੈਫਿਕ ਕੰਟਰੋਲ ਹੀ ਨਹੀਂ ਹੈਗਾ ਜੀ।
ਸੋ ਹੋਰ ਲੋਕਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ। ਕਿਹਨੂੰ ਵੋਟ ਪਾ ਰਹੇ ਹੋ ਫਿਰ ਇਸ ਵਾਰ?
ਉਹ ਅਜੇ ਵੋਟ ਕਿਹਨੂੰ ਪਾਈਏ, ਸਾਰਾ ਕਾਰੋਬਾਰ ਹੀ ਸਾਰੇ ਠੱਪ ਹੋਏ ਪਏ ਆ। ਤੇ
ਆਮ ਆਦਮੀ ਪਾਰਟੀ ਹੁਣ ਮੌਜੂਦਾ
ਆਮ ਆਦਮੀ ਨੇ ਕੀ ਦਿੱਤਾ? ਕਿੰਨੇ ਕਿੰਨੇ ਬਿੱਲ ਫੇਰ ਆਉਂਦੇ ਆ, ਹੈਂ? ਕਾਰੋਬਾਰ ਸਾਡੇ ਬੰਦ ਪਏ, ਟਰੇਨਾਂ ਫੇਰ ਬੰਦ ਕੀਤੀਆਂ। ਦੱਸੋ ਕੀ ਕਰੀਏ? ਆਮ ਆਦਮੀ ਨੇ ਅਸੀਂ ਕੋਈ ਵੋਟ ਵਾਟ ਨਹੀਂ ਪਾਉਣੀ, congress ਨੂੰ ਪਾਵਾਂਗੇ।
ਕਿਹਨੂੰ ਪਾਓਗੇ ਫਿਰ ਇਸ ਵਾਰ? congress ਨੂੰ ਪਾਓਗੇ?
ਹਾਂ, congress
congress ਤੋਂ ਫਿਰ ਐਮਪੀ ਗੁਰਜੀਤ ਸਿੰਘ ਔਜਲਾ ਖੜੇ ਨੇ ਇਸ ਵਾਰ, ਮੌਜੂਦਾ ਦੋ ਵਾਰ ਹੋ ਰਹੇ ਨੇ, ਉਹਨਾਂ ਨੂੰ ਵੋਟ ਪਾਓਗੇ ਫਿਰ?
ਪਾ ਦਾਂਗੇ, ਪਾ ਦਾਂਗੇ। ਠੀਕ ਹੈ ਜੀ। ਹਾਂ ਹਾਂ, ਪਾ ਦਾਂਗੇ।
ਕੀ ਲੱਗਦਾ ਕੀ ਸੁਧਾਰ ਕੀਤੇ ਉਹਨਾਂ ਨੇ ਪਹਿਲੇ?
ਸੁਧਾਰ ਸਾਡਾ ਇਹਨਾਂ ਨੇ ਕੀਤਾ ਕੋਈ ਨਹੀਂ ਆ ਕੋਈ। ਇਹਨੇ ਬਿੱਲ ਆ ਰਹੇ ਆ, ਸਭ ਕੁਝ, ਟ੍ਰੇਨਾਂ ਬੰਦ ਕੀਤੀਆਂ, ਬੱਸਾਂ ਬੰਦ ਕੀਤੀਆਂ, ਕੋਈ ਕਾਰੋਬਾਰ ਹੈਗਾ ਹੀ ਨਹੀਂ। ਬਸ ਇਹੋ ਹੀ ਬਸ ਇੰਨਾ।
ਸੋ ਬਿਲਕੁਲ ਹੋਰ ਲੋਕਾਂ ਨਾਲ ਆਪਾਂ ਗੱਲਬਾਤ ਜਾਰੀ ਰੱਖਦੇ ਹਾਂ। ਭਾਜੀ, ਕਿਹਨੂੰ ਵੋਟ ਪਾਓਗੇ ਇਸ ਵਾਰ ਫਿਰ? ਨਹੀਂ, ਆਓ ਤੇ ਸਹੀ, ਆਪਾਂ ਚੱਲਦੇ ਹਾਂ ਹੋਰ ਅੱਗੇ ਗੱਲਬਾਤ ਕਰਾਂਗੇ ਲੋਕਾਂ ਦੇ ਨਾਲ। ਤੁਸੀਂ ਭਾਜੀ ਕਿਹਨੂੰ ਵੋਟ ਪਾਉਣੀ ਫਿਰ ਇਸ ਵਾਰ?
ਹਾਂਜੀ, ਬੀਜੇਪੀ, ਬੀਜੇਪੀ, ਹਾਂਜੀ ਹਾਂਜੀ।
ਬੀਜੇਪੀ ਨੂੰ ਪਾਉਣੀ। ਕਾਰਨ ਬੀਜੇਪੀ ਨੂੰ ਵੋਟ ਪਾਉਣ
ਬੀਜੇਪੀ, ਮੈਨੂੰ ਕਾਰਨ ਨਹੀਂ ਪਤਾ, ਬੀਜੇਪੀ ਭਾਈ।
ਫਿਰ ਵੀ ਇਹ ਤੇ ਫਿਰ ਉਹ ਅੰਧ ਭਗਤਾਂ ਵਾਲੀ ਗੱਲ ਹੋ ਗਈ ਫਿਰ।
ਪਾਰਟੀ ਵਧੀਆ ਹੈਗੀ ਜੇ ਭਾਜੀ।
ਪਾਰਟੀ ਵਧੀਆ ਕਿ ਵਧੀਆ ਕੀ ਲੱਗਦਾ ਹੈ?
ਹਾਂਜੀ, ਵਧੀਆ, ਉਹਨਾਂ ਦੇ ਕੰਮ ਵਧੀਆ ਹੈਗੇ।
ਕਿਹੜਾ ਕੰਮ ਇੱਕ ਦਿਨ ਦਿਓ।
ਬੀਜੇਪੀ ਗਰੀਬਾਂ ਨੂੰ ਕਣਕ ਦਿੱਤੀ ਹੋਈ ਆ।
ਉਹ ਤੇ ਅਕਾਲੀ ਦਲ ਵੀ ਦਿੰਦੀ ਰਹੀ ਹੈ।
ਹਾਂਜੀ ਹਾਂਜੀ, ਇਹੀ ਪਤਾ ਜੀ ਆਪਾਂ ਨੂੰ, ਆਪਾਂ ਨੂੰ ਪੋਲੀਟੀਸ਼ਨ ਬਾਰੇ ਕੁਝ ਜ਼ਿਆਦਾ ਨਹੀਂ ਪਤਾ।
ਇਹ ਤਾਂ ਫਿਰ ਆਪਾਂ ਕਿਸੇ ਮਗਰ ਲਾ ਕੇ ਵੋਟ ਪਾ
ਨਹੀਂ ਨਹੀਂ ਭਾਜੀ, ਬੀਜੇਪੀ ਨੂੰ ਅੱਗੇ ਵੀ ਬੀਜੇਪੀ ਨੂੰ ਪਾਉਂਦੇ ਸੀ, ਹੁਣ ਵੀ ਬੀਜੇਪੀ ਨੂੰ ਭਾਜੀ।
ਨਹੀਂ। ਦੱਸਿਆ ਕਿੰਨੇ ਤੁਹਾਨੂੰ ਬੀਜੇਪੀ ਨੂੰ ਵੋਟ ਪਾਣੀ?
ਹਾਂਜੀ, ਮੇਰਾ ਵੱਡਾ ਭਰਾ ਪ੍ਰਧਾਨ ਹੈਗਾ।
ਪ੍ਰਧਾਨ ਭਰਾ ਦੇ ਨਾਲ ਹੀ ਆਪਾਂ, ਚਲੋ ਭਰਾ ਦੀ ਸਪੋਰਟ ਕਰਨੀ ਚਾਹੀਦੀ, ਪਾਰਟੀ ਦੀ ਭਾਵੇਂ ਕਰੀ ਨਾ ਕਰੀ ਪਰ ਭਰਾ ਦੇ ਨਾਲ ਖੜਨਾ ਚਾਹੀਦਾ।
ਹਾਂਜੀ ਹਾਂਜੀ।
ਅੱਛਾ ਭਾਜੀ, ਕਿਹਨੂੰ ਵੋਟ ਪਾਓਗੇ ਇਸ ਵਾਰ? ਕਿਹੜੀ ਪਾਰਟੀ ਨੂੰ?
ਬੀਜੇਪੀ ਨੂੰ।
ਬੀਜੇਪੀ ਨੂੰ। ਕਾਹਦੇ ਕਰਕੇ?
ਆਪਾਂ ਸ਼ੁਰੂ ਤੋਂ ਬੀਜੇਪੀ ਵਾਲੇ ਕੁਝ
ਸ਼ੁਰੂ ਤੋਂ ਬੀਜੇਪੀ ਨੂੰ ਪਾਉਂਦੇ, ਪੱਕੇ ਆਪਾਂ ਬੀਜੇਪੀ ਦੇ ਹੈਗੇ।
ਹਾਂਜੀ, ਅਸੀਂ ਪੱਕਾ ਹੀ ਆ।
ਪੱਕੇ ਹੀ ਨਹੀਂ?
ਹਾਂਜੀ ਹਾਂਜੀ।
ਤੇਰੇ ਤੇ ਵੋਟ ਨਹੀਂ ਬਣੀ ਹਜੇ?
ਨਹੀਂ, ਮੇਰੇ ਡੈਡੀ ਦੀ ਬਣੀ ਨਾ ਪਰ।
ਡੈਡੀ ਡੈਡੀ ਬੀਜੇਪੀ ਨੂੰ ਪਾਉਂਦੇ ਆ?
ਹਾਂਜੀ।
ਚਲੋ, ਹੋਰ ਲੋਕਾਂ ਨਾਲ ਆਪਾਂ ਗੱਲਬਾਤ ਕਰਦੇ। ਮਤਲਬ ਜੀ ਕਿਹਨੂੰ ਵੋਟ ਪਾਓਗੇ ਇਸ ਵਾਰ?
बीजेपी वालों को।
ਬੀਜੇਪੀ ਨੂੰ ਪਾਉਣੀ ਕਿਉਂ?
शेर शेर होता है, कुत्ता कुत्ता होता है।
ਨਹੀਂ, ਸ਼ੇਰ ਤੇ ਠੀਕ ਹੈ, ਪਰ ਤੁਸੀਂ ਕੁੱਤਾ ਕਿਹਨੂੰ ਕਹਿ ਰਹੇ ਹੋ?
नहीं, कुत्ता नहीं कह रहे, मतलब जिसमें देखो जो लायक बच्चा होता है, घर में भी मेंबर जो लायक होगा उसी को हम अ, आगे उसको एबिलिटी देंगे ना। योग्य पर्सन को राइट्स दिए जाते हैं घर को चलाने का, तो वो अच्छे काम कर ही रहा है अब।
ਲੱਗਦਾ ਦੁਬਾਰਾ ਮੋਦੀ ਦੀ ਸਰਕਾਰ ਹੀ ਆਏਗੀ?
हालांकि सरकार ने इस सरकार ने जो सच्चाई है, महंगाई तो बहुत ज़्यादा कर रखी है, लेकिन कुछ सेफ्टी और हमारा भारत बहुत आगे भी गया है और उसी के इस वजह से ही उसके साथ हम जाना चाहेंगे।
ਮਤਲਬ ਭਾਰਤ ਅੱਗੇ ਜਾ ਰਿਹਾ, ਮਹਿੰਗਾਈ ਨੂੰ ਕੋਈ ਲੈਣਾ ਦੇਣਾ ਨਹੀਂ।
हालांकि आज तक वोट मैंने कभी पाई नहीं है, लेकिन फिर भी देखते हुए बीजेपी के साथ खड़े हुए हैं बिना वोट पाए भी उसके काम।
ਅੱਛਾ ਭਾਜੀ, ਕਿਹਨੂੰ ਵੋਟ ਪਾਓਗੇ ਇਸ ਵਾਰ?
ਮੈਂ ਸਰ
ਨਹੀਂ, ਵੋਟ ਤੁਸੀਂ ਪਾਉਂਦੇ ਹੋ, ਹਰ ਵਾਰ ਪਾਉਂਦੇ ਹੋ, ਕਿਹਨੂੰ ਪਾਉਣ ਜਾ ਰਹੇ ਹੋ ਇਸ ਵਾਰ ਵੋਟ?
ਸਰ ਮੈਂ ਹਾਂਜੀ।
ਰਾਹੁਲ ਗਾਂਧੀ ਨੂੰ। ਦੱਸ ਦਿਓ ਕਿਹਨੂੰ ਪਾਣੀ?
ਪਾ ਦਾਂਗੇ ਮਤਲਬ ਸਰ ਜਿਹੜਾ ਮਤਲਬ ਕੋਈ ਕੰਮ ਕੋਈ ਵਧੀਆ ਕਰੇਗਾ ਕੋਈ।
ਮੈਂ ਤੁਹਾਨੂੰ ਦੱਸ ਦਿੰਦਾ, ਅੰਮ੍ਰਿਤਸਰ congress ਤੋਂ ਗੁਰਜੀਤ ਸਿੰਘ ਔਜਲਾ ਨੇ, ਅਕਾਲੀ ਦਲ ਤੋਂ ਅਨਿਲ ਜੋਸ਼ੀ ਨੇ, ਆਮ ਆਦਮੀ ਪਾਰਟੀ ਤੋਂ ਕੁਲਦੀਪ ਸਿੰਘ ਧਾਲੀਵਾਲ ਨੇ, ਬੀਜੇਪੀ ਚੋਂ ਤਰਨਜੀਤ ਸੰਧੂ ਨੇ। ਕਿਹਨੂੰ ਵੋਟ ਪਾਓਗੇ?
ਪਾ ਦਾਂਗੇ ਅਕਾਲੀਆਂ ਨੂੰ ਪਾ ਦਾਂਗੇ।
ਅਕਾਲੀਆਂ ਨੂੰ ਪਾਓਗੇ? ਅਨਿਲ ਜੋਸ਼ੀ ਨੂੰ ਵੋਟ ਪਾਓਗੇ?
ਹਾਂਜੀ ਹਾਂਜੀ, ਉਹੀ।
ਕਿ- ਕਿਹੜਾ ਕੰਮ ਚੰਗਾ ਲੱਗਾ ਅਕਾਲੀਆਂ ਦਾ ਹੁਣ ਤੱਕ?
ਅਕਾਲੀਆਂ ਦਾ ਮਤਲਬ ਸਰ ਮੈਂ ਮਤਲਬ ਦੂਜਾ ਵੀ ਮਤਲਬ ਜੋ ਅਖੰਡ ਪਾਠੀ ਮੈਂ ਮਤਲਬ ਇੱਥੇ ਦਰਬਾਰ ਸਾਹਿਬ ਮਤਲਬ ਸ਼੍ਰੋਮਣੀ ਕਮੇਟੀ 'ਚ ਮਤਲਬ ਟੈਸਟ ਦੇਣਾ ਮਤਲਬ, ਤੇ ਉਹ ਮਤਲਬ ਆਪਣਾ ਬੰਦਾ ਖਾਸ ਹੀ ਹੈ ਮਤਲਬ ਅੰਦਰ ਮੈਨੇਜਰ ਸਾਹਿਬ ਬਲਦੇਵ ਸਿੰਘ ਖੈਰਾਬਾਦ।
ਠੀਕ ਹੈ।
ਤੇ ਇਸ ਕਰਕੇ ਫਿਰ ਵੋਟ ਉਹਨਾਂ ਨੂੰ ਪਾ ਹਾਂ।
ਅਕਾਲੀ ਦਲ ਨੂੰ ਸਪੋਰਟ ਕਰ ਰਹੇ ਹੋ। ਤੁਸੀਂ ਕਿਹਨੂੰ ਵੋਟ ਪਾਉਣੀ ਭਾਜੀ ਫਿਰ?
ਅਸੀਂ ਭਾਜੀ ਦੇਖੋ, ਕੰਮ ਤੇ ਹਰ ਸਰਕਾਰ ਕਹਿੰਦੀ ਕੋਈ ਵੀ ਆਵਾਂਗੇ ਕਰਾਂਗੇ, ਪਰ ਕੋਈ ਕਰਕੇ ਵਿਖਾਏ। ਹਰ ਕੋਈ ਕਹਿੰਦਾ ਵੀ ਨਹੀਂ ਨਹੀਂ, ਜਦੋਂ ਵੀ ਕਹਿੰਦੇ ਅਸੀਂ ਨੌਕਰੀਆਂ ਦੇਵਾਂਗੇ। ਹੁਣ ਅਸੀਂ ਵੀ ਪੜ੍ਹੇ ਪੜ੍ਹੇ ਲਿਖ ਕੇ ਪੜ੍ਹ
ਦਿਨੀ ਨਾ ਹਰਸਿਮਰਤ ਬਾਦਲ ਆਏ ਸੀਗੇ ਅਕਾਲੀ ਦਲ ਤੋਂ, ਉਹਨਾਂ ਨੇ ਕਿਹਾ ਕਿ ਜੇ ਕੰਮ ਕੋਈ ਕਿਹਾ ਵਾ ਤੇ ਉਹ ਕਰਕੇ ਵਿਖਾਇਆ, ਤੇ ਸਿਰਫ ਅਕਾਲੀ ਦਲ ਨੇ ਕਰਕੇ ਵਿਖਾਇਆ।
ਨਹੀਂ ਭਾਜੀ, ਵੇਖੋ ਕੋਈ ਵੀ ਸਰਕਾਰ ਕਹਿੰਦੀ ਹੈ, ਹੁਣ ਮੈਂ ਵਾਂ, ਮੈਂ ਭਾਵੇਂ ਕੋਈ ਵੀ ਬੰਦਾ ਖਲੋ ਜੇ, ਮੈਂ ਕਰਾਂਗਾ ਕੰਮ ਕਰਾਂਗਾ, ਹਰ ਕੋਈ ਕਰਦਾ ਕੋਸ਼ਿਸ਼ ਕੋਈ ਕਰੇ, ਪਰ ਕੋਸ਼ਿਸ਼ ਨਾਕਾਮੀ। ਹੁਣ ਵੇਖੋ ਇੰਨੇ ਨੇ ਗ੍ਰੈਜੂਏਟ ਵੀ ਏ ਜਿਹੜੇ ਸੱਤ ਸੱਤ ਅੱਠ ਅੱਠ ਹਜ਼ਾਰ ਸੈਲਰੀ ਤੇ ਲੱਗੇ ਨੇ, ਠੀਕ ਹੈ। ਅਸੀਂ ਵੀ ਪੜ੍ਹੇ ਲਿਖੇ, ਅਸੀਂ ਵੀ ਪੜ੍ਹ ਲਿਖ ਕੇ ਜੋਬ ਕਰ ਰਹੇ ਹਾਂ, ਭਾਵੇਂ ਪ੍ਰਾਈਵੇਟ ਜੋਬ ਕਰਦੇ ਹਾਂ, ਜਿਸ ਤਰ੍ਹਾਂ ਵੀ ਇਹ। ਹੁਣ ਕਹਿੰਦੀ ਸਰਕਾਰੀ ਐਜੂਕੇਟ, ਹੁਣ ਕੋਈ ਕਹਿੰਦਾ ਵੀ ਅਸੀਂ ਜਿਸ ਤਰ੍ਹਾਂ ਟੈਸਟ ਦੇ ਦਈਏ, ਕੋਈ ਕਹਿੰਦੇ ਸਿਫਾਰਸ਼ੀ ਹੈ ਕੰਮ, ਸਿਫਾਰਸ਼ੀ ਹੈ, ਪਰ ਸਿਫਾਰਸ਼ ਨਾਲ ਵੀ ਭਾਜੀ ਕੰਮ ਚੱਲਦਾ, ਸਭ ਚੱਲਦਾ। ਅੱਜ ਕੱਲ੍ਹ ਦੁਨੀਆ ਨਹੀਂ ਤਾਂ ਹੈ ਨਹੀਂ ਗੁਰੂਆ।
ਮਾਨ ਸਾਹਿਬ ਦੀ ਸਰਕਾਰ ਜਦੋਂ ਆਈ, ਉਹਨਾਂ ਨੇ ਕਿਹਾ ਕਿ ਆਪਾਂ ਤਾਂ ਸਿਫਾਰਿਸ਼ ਚੱਲਣ ਹੀ ਨਹੀਂ ਦੇਣੀ ਕਿਸੇ ਦੀ।
ਮਾਨ ਸਾਹਿਬ ਨੇ ਕਿਹਾ ਸਿਫਾਰਸ਼ ਨਹੀਂ ਚੱਲਣ ਦੇਣੀ, ਪਰ ਅੰਦਰ ਖਾਤੇ ਹੋ ਜਾਂਦਾ ਸਭ। ਦੁਨੀਆ ਅੱਜ ਕੱਲ੍ਹ ਪੜ੍ਹੀ ਲਿਖੀ ਹੈ ਭਾਜੀ, ਠੀਕ ਹੈ ਨਾ, ਆਹ ਗੱਲ ਹੈ। ਬਾਕੀ ਅਸੀਂ ਹੁਣ ਵੋਟਾਂ ਹਰ ਇੱਕ ਨੂੰ ਦੇ ਕੇ ਵੇਖੀਆਂ, ਸਾਰਿਆਂ ਨੂੰ ਕਰਕੇ ਵੇਖੀਆਂ, ਪਰ ਇਸ ਟਾਈਮ ਅਸੀਂ ਸੋਚ ਕੇ ਹੀ ਹੈ, ਬਾਕੀ ਨਹੀਂ ਤੇ ਫਿਰ ਨਹੀਂ, ਕਿਸੇ ਨੂੰ ਵੀ ਨਹੀਂ।
ਕੀ ਕੀ ਲੱਗਦਾ ਹੈ ਕਿ ਕਿਹੜੀ ਪਾਰਟੀ ਆਊਗੀ, ਮਹਿੰਗਾਈ ਨੂੰ ਜਿਹੜਾ ਹੈ ਠੱਲ ਪਾਏਗੀ, ਕਿ ਲੋਕਾਂ ਲਈ ਸਹੂਲਤਾਂ ਵੱਧ ਲੈ ਕੇ ਆਏਗੀ? ਕਿਹੜੀ ਪਾਰਟੀ ਤੇ ਜ਼ਿਆਦਾ ਜ਼ੋਰ ਲੱਗਦਾ?
ਭਾਜੀ ਜਿਹੜੀ ਮਹਿੰਗਾਈ ਹੈ ਨਾ, ਜਿਹੜੀ ਮਰਜ਼ੀ ਸਰਕਾਰ ਆ ਜੇ, ਕੋਈ ਠੱਲ ਨਹੀਂ ਜੇ ਪੈਣੀ।
ਠੀਕ ਹੈ। ਤੁਸੀਂ ਵੀ ਇੱਥੇ ਆਪਣੀ ਡਿਊਟੀ ਕਰ ਰਹੇ ਹੋ, ਅਸੀਂ ਵੀ ਕਰਦੇ ਹਾਂ ਕੰਮ। ਵੇਖੋ ਇੱਥੇ ਜਿਸ ਤਰ੍ਹਾਂ ਵੀ ਲੱਗੇ ਹਾਂ, ਕੋਈ ਕੋਈ ਪੰਦਰਾਂ ਹਜ਼ਾਰ ਕਮਾਉਂਦਾ, ਕੋਈ ਅੱਠ ਕਮਾਉਂਦਾ, ਕੋਈ ਦਸ, ਹਰ ਕੋਈ ਗੁਜ਼ਾਰਾ ਕਰਦਾ, ਠੀਕ ਹੈ ਨਾ। ਬਾਕੀ ਮਹਿੰਗਾਈ ਜਿਹੜੀ, ਮਹਿੰਗਾਈ ਨਹੀਂ ਘਟਣੀ। ਇਹ ਪੰਜਾਬ ਦੇ ਵਿੱਚ ਐਸਾ ਕੀੜਾ ਵੜ ਗਿਆ ਵਾ। ਸ- ਪਹਿਲੀ ਗੱਲ ਤਾਂ ਨਸ਼ਾ ਹੀ ਬਹੁਤ ਹੈ ਪੰਜਾਬ ਦੇ ਵਿੱਚ, ਠੀਕ ਹੈ। ਬਾਕੀ ਹਰ ਕੋਈ ਸਰਕਾਰ ਕਹਿੰਦੀ ਸੀ ਨਸ਼ਾ ਹਟਾ ਦਾਂਗੇ, ਇੰਝ ਕਰ ਦਾਂਗੇ, ਨੌਜਵਾਨ ਪੀੜ੍ਹੀ ਕੱਢੀਏ, ਪਰ ਕੁਛ ਵੀ ਨਹੀਂ ਠੱਲ ਪੈਂਦੀ। ਸੌ ਵਿੱਚੋਂ ਕੋਈ ਦਸ ਪਰਸੈਂਟ ਪੈ ਜਾਏਗੀ, ਵੀਹ ਪਰਸੈਂਟ ਜਾਏਗੀ, ਅੱਸੀ ਪਰਸੈਂਟ ਉਹੀ ਕੰਮ ਚੱਲਦਾ।
ਕੀ ਲੱਗਦਾ ਅੱਗੇ ਨਾਲੋਂ ਨਸ਼ਾ ਵਧਿਆ ਜਾਂ ਘਟਿਆ, ਫਰਕ ਪਿਆ?
ਵਧ ਉਹ ਸੇਮ ਹੀ ਆ।
ਸੇਮ ਹੀ ਹੈ।
ਹਾਂ, ਉਹੀ ਆ, ਨਸ਼ਾ ਮੇਰੇ ਹਿਸਾਬ ਨਾਲ ਵਧਿਆ ਹੀ ਆ, ਘਟਿਆ ਨਹੀਂ ਆ।
ਤੇ ਫਿਰ ਕਿਹੜੀ ਸਰਕਾਰ ਤੇ ਯਕੀਨ ਕੀਤਾ ਜਾਵੇ?
ਕਿਸੇ ਸਰਕਾਰ ਤੇ ਨਹੀਂ ਮੈਂ ਕਿਹਾ ਯਕੀਨ ਕੀਤਾ ਜਾ ਸਕਦਾ। ਅਸੀਂ ਇਹ ਨਹੀਂ ਕਹਿੰਦੇ। ਹੁਣ ਸਾਡੇ ਜਿਹੜੇ ਹੀ ਦਾਦੇ ਪੜਦਾਦੇ ਜਿਹੜੇ ਵੀ congress ਨੂੰ ਪਾਉਂਦੇ ਪਏ ਨੇ, ਠੀਕ ਹੈ, ਉਹ ਪਾਉਂਦੇ ਨੇ। ਅਸੀਂ ਅੱਗੋਂ ਹੁਣ ਅੱਗੋਂ ਪੀੜ੍ਹੀ ਤੇ ਪੀੜ੍ਹੀ ਚੱਲ, ਹੁਣ ਅਸੀਂ ਅੱਗੋਂ ਅਸੀਂ ਕਰਾਂਗੇ। ਪਰ ਅੱਜ ਕੱਲ੍ਹ ਨਾ ਦੁਨੀਆ ਹੈਗੀ ਵੇਖੋ ਸਰ ਪੜ੍ਹੀ ਲਿਖੀ, ਠੀਕ ਹੈ ਨਾ। ਜਿੰਨੇ ਹੁਣ ਆਪਾਂ ਰੋਟੀ ਖਾਂਦੇ ਹਾਂ, ਆਪਣੀ ਕਮਾਈ ਕਰਕੇ ਖਾਂਦੇ ਹਾਂ, ਆਪਣੇ ਘਰ ਲੈ ਕੇ ਜਾਂਦੇ ਹਾਂ, ਠੀਕ ਹੈ ਨਾ। ਪਰ ਅਸੀਂ ਕਹਿੰਦੇ ਸਾਨੂੰ ਕਿਹੜੀ ਸਰਕਾਰ ਦੇਣ ਦੀ, ਸਾਨੂੰ ਕੋਈ ਨੌਕਰੀ ਲੱਗੇ? ਅਸੀਂ ਪੜ੍ਹੇ ਹਾਂ, ਬੀ ਬੀ ਏ ਕੀਤੀ ਹੈ, ਬੈਚਲਰ ਬਿਜ਼ਨਸ ਅਕਾਊਂਟੈਂਟ ਦੀ ਕੀਤੀ ਹੈ, ਸਭ ਕੁਝ ਕੀਤਾ। ਕੀ ਦਸ ਹਜ਼ਾਰ ਸੈਲਰੀ ਹੈ, ਕੀ ਹੈ? ਜੇ ਇੰਨਾ ਪੜ੍ਹ ਕੇ ਵੀ ਅਸੀਂ ਇਹ ਕੰਮ ਕਰਨਾ, ਆਪਣੇ ਆਪਣਾ ਅਸੀਂ ਆਪਣਾ ਹੀ ਕਮਾਉਣਾ ਪਏ ਕਰਨਾ, ਤੇ ਵੋਟ ਨੂੰ ਪਾਣੀ ਹੋਏ ਵੇਖ ਲਓ, ਨਹੀਂ ਤਾਂ ਪਰ ਮੇਰੇ ਹਿਸਾਬ ਨਾਲ ਕੋਈ ਵੋਟ ਪਾਉਣ ਦਾ ਕੋਈ ਨਤੀਜਾ ਹੀ ਨਹੀਂ।
ਮੇਰੇ ਖਿਆਲ ਨਹੀਂ, ਆਪਾਂ ਦੋ ਦੋ ਲੱਖ ਰੁਪਏ ਡਿਗਰੀਆਂ ਤੇ ਖਰਚਦੇ ਹਾਂ, ਫਿਰ ਬਾਰ੍ਹਵੀਂ ਤੱਕ ਤਾਂ ਸਾਡਾ ਅਨੇਕਾਂ ਖਰਚੇ ਜਿਹੜੇ ਹੋਏ ਹੋਣਗੇ, ਪਰ ਐਂਡ ਤੇ ਆ ਕੇ ਫਿਰ ਅਸੀਂ ਦਸ ਹਜ਼ਾਰ 'ਚ ਨੌਕਰੀਆਂ ਕਰਨੀਆਂ।
ਬਸ ਇਹੀ ਹੈ। ਸੀ ਬੀ ਸੀ ਲਾਂਡਰਾ ਭਾਜੀ ਮੈਂ ਪੜ੍ਹਿਆ ਪੰਜ ਸਾਲ, ਠੀਕ ਹੈ, ਤਿੰਨ ਸਾਲ ਦੀ ਡਿਗਰੀ ਕੀਤੀ ਹੈ, ਠੀਕ ਹੈ। ਕੀ ਫਾਇਦਾ ਹੋਇਆ? ਫਿਰ ਉੱਥੇ ਦਸ ਹਜ਼ਾਰ ਹੀ ਕਮਾਉਣ ਡੇ ਸੈਲ।
ਸਰਕਾਰੀ ਨੌਕਰੀ ਦੀ ਕੀਤੀ ਨਹੀਂ
ਸਰ ਕੀਤੀ ਭਾਜੀ, ਉੱਥੇ ਸਿਫਾਰਸ਼ ਚੱਲ ਜਾਂਦੀ ਹੈ, ਠੀਕ ਹੈ, ਜਾਂ ਸਿਫਾਰਸ਼ ਚੱਲ ਜਾਏਗੀ ਉੱਥੇ ਜਾਂ ਕਿਤੇ। ਅਸੀਂ ਤੇ ਦੋ ਤਿੰਨ ਵਾਰੀ ਵੇਖੀ, ਇੱਕ ਵਾਰੀ ਪੰਜਾਬ ਪੁਲਿਸ ਦੀ ਵੇਖੀ ਹੈ, ਠੀਕ ਹੈ, ਇੱਕ ਵਾਰੀ ਜਲਾਦ ਮਹਿਕਮੇ ਦੀ ਵੇਖੀ ਹੈ, ਇੱਕ ਵਾਰੀ ਹੈਲਥ ਡਿਪਾਰਟਮੈਂਟ ਦੀ ਵੇਖੀ ਹੈ ਆਪਾਂ, ਪਰ ਨਹੀਂ ਗੱਲ ਬਣਦੀ ਨਹੀਂ ਇਸ ਤਰ੍ਹਾਂ। ਪਰ ਸਰਕਾਰ ਨੂੰ ਚਾਹੀਦਾ ਵੀ ਜਿਹੜੇ ਕੋਈ ਭਾਜੀ ਪੜ੍ਹੇ ਲਿਖੇ ਨੇ, ਕੋਈ ਗ੍ਰੈਜੂਏਟ, ਉਹਦਾ ਕੋਈ ਸੋਚੇ ਤੇ ਸਹੀ। ਇਹ ਥੋੜ੍ਹੀ ਆ ਵੀ ਅਸੀਂ ਕੋਈ ਹਜ਼ਾਰ 'ਤੇ ਹਰ ਕੋਈ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਮੈਂ ਵਾਂ, ਬੜੀ ਦੁਨੀਆ ਪੜ੍ਹੀ ਲਿਖੀ ਹੈ, ਹੈ ਗੱਲ, ਪਰ ਸਰਕਾਰ ਨੂੰ ਸੋਚਣਾ ਚਾਹੀਦਾ। ਪਰ ਮੇਰੇ ਵਾਸਤੇ ਨੋ ਸਰ, ਮੈਂ ਤਾਂ ਕਿਸੇ ਨੂੰ ਵੋਟ ਨਹੀਂ ਪਾਉਣਾ ਚਾਹੁੰਦਾ।
ਕਿਸੇ ਨੂੰ, ਨੋਟਾ ਦਾ ਬਟਨ।
ਨੋ ਨਾ ਕਰੋਸ ਹੀ।
ਅੱਛਾ ਭਾਜੀ, ਤੁਸੀਂ ਕਿਹਨੂੰ ਪਾਉਣੀ ਵੋਟ?
ਮੈਂ ਸਰ ਬੀਜੇਪੀ ਨੂੰ ਪਾਵਾਂਗਾ।
ਬੀਜੇਪੀ ਨੂੰ। ਕਾਰਨ ਬੀਜੇਪੀ ਨੂੰ ਵੋਟ ਪਾਉਣ ਦਾ?
ਬੀਜੇਪੀ ਨੂੰ ਕਾਰਨ ਇਹ ਜੋ ਉਹਨਾਂ ਬਾਹਰ ਇੱਥੋਂ ਟੂਰਿਸਟ ਘੁੰਮ ਕੇ ਜਾਂਦਾ, ਸਾਡੇ ਨਾਲ ਕਈ ਵਾਰੀ ਘੁੰਮ ਕੇ ਜਾਂਦਾ ਨਾ ਜਦੋਂ, ਉਹ ਦੱਸਦੇ ਜੋਗੀ ਨੇ ਆਹ ਕੀਤਾ, ਜੋਗੀ ਨੇ ਆਹ ਪੈਸੇ ਦਿੱਤੇ ਸਾਨੂੰ, ਮਤਲਬ ਘਰ ਬਣਾ ਕੇ ਦਿੱਤੇ। ਇੱਥੇ ਕੀ ਬਣਾ ਕੇ ਦਿੰਦੇ? ਕੁਛ ਵੀ ਨਹੀਂ ਜੀ। ਆਮ ਪਾਰਟੀ ਆਹ ਕਿਰਾਏ 'ਤੇ ਬੰਦਾ ਰਹਿੰਦਾ ਪਿਆ ਜੋ ਇੰਨਾ ਚਿਰ ਹੋ ਗਿਆ ਇਹਨੂੰ, ਕਦੇ ਕਿ ਸੋਚਿਆ ਵੀ ਕਿਰਾਏਦਾਰ ਨੂੰ? ਹੁਣ ਕਿਸਾਨ ਆ ਤੇ ਉੱਥੇ ਜਾ ਕੇ ਬੈਠੇ ਹੈਗੇ ਆ ਕਿਸਾਨਾਂ ਨੇ, ਕਿਸਾਨਾਂ ਦੀ ਵਜ੍ਹਾ ਨਾਲ ਸਾਡਾ ਗਰੀਬਾਂ ਦਾ ਰੋਟੀ ਪਾਣੀ ਸਾਰਾ ਬੰਦ ਹੁੰਦਾ ਆ। ਕਿਉਂ ਹੁੰਦਾ? ਕਿਉਂਕਿ ਟੂਰਿਸਟ ਆਉਣ ਨਹੀਂ ਦਿਆ ਗਾੜੀ। ਟੂਰਿਸਟ ਆਏਗਾ ਤੇ ਸਾਡਾ ਕੰਮ ਚੱਲੇਗਾ, ਟੂਰਿਸਟ ਨਹੀਂ ਹੈਗਾ ਤੇ ਇੱਥੇ ਕੰਮ ਕੀ ਕਰੇਗਾ ਸਾਡਾ? ਦੂਜੇ ਨੰਬਰ 'ਤੇ ਸਰ, ਅਸੀਂ ਇੱਥੋਂ ਜਾਂਦੇ ਹਾਂ ਨਾ ਘਰ ਤੇ ਅਸੀਂ ਆਪਣੀ ਸੁੱਖ ਦੀ ਰੋਟੀ ਖਾ ਕੇ ਜਾਂਦੇ ਹਾਂ। ਜੇ ਬੀਜੇਪੀ ਸਰਕਾਰ ਆਏਗੀ, ਇੱਥੇ ਫੈਕਟਰੀਆਂ ਲੱਗਣਗੀਆਂ, ਆਸੇ-ਪਾਸੇ ਸਾਰਾ ਵਿਕਾਸ ਹੋਏਗਾ। ਫੈਕਟਰੀਆਂ 'ਤੇ ਕੋਈ ਵੀਹ ਹਜ਼ਾਰ, ਪੰਜੀ ਹਜ਼ਾਰ, ਤੀਹ ਹਜ਼ਾਰ ਰੁਪਏ ਤਨਖਾਹ 'ਤੇ ਲੱਗੇਗਾ ਤਾਂ ਆਪੇ ਵਿਕਾਸ ਹੋਗਾ। ਗੁਜਰਾਤ ਚੱਲ ਜਾਓ, ਕਿੰਨੀ ਫੈਕਟਰੀ ਖੋਲ੍ਹੀ ਹੋਈ ਆ ਉੱਥੇ, ਚਾਲੀ ਚਾਲੀ, ਪੰਜਾਹ ਪੰਜਾਹ ਹਜ਼ਾਰ ਰੁਪਇਆ ਫੈਕਟਰੀ ਦੇ ਬੰਦੇ ਜਾ ਕੇ ਇੱਥੋਂ ਪੰਜਾਬੀ ਜਾ ਕੇ ਉੱਥੇ ਲੈਂਦੇ ਪਏ ਆ। ਕਿਉਂ ਆ? ਕਿਉਂਕਿ ਉਹ ਉੱਧਰ ਬੀਜੇਪੀ ਸਰਕਾਰ ਹੈਗੀ ਆ, ਹਰ ਇੱਕ ਚੀਜ਼ ਉੱਥੇ ਸਹੂਲਤ ਹੈਗੀ ਆ। ਤੇ ਕਿਉਂ ਨਹੀਂ ਉੱਥੇ? ਯੂਪੀ ਜਾ ਕੇ ਵੇਖੋ ਕਿੰਨਾ ਜੋਗੀ ਨੇ ਕੰਮ ਕੀਤਾ। ਇੱਥੇ ਗੁੰਡਾਗਰਦੀ ਆ ਹੱਦ ਤੋਂ ਵੱਧ ਹੀ ਆ, ਜ਼ਿਆਦੀ ਹੈਗੀ। ਘਰ ਘਰ ਬੱਚੇ ਕੋਲ ਪਿਸਟਲ ਹੈਗੇ ਆ। ਕਿਉਂ ਆ? ਕਿਉਂ ਵੀ ਉਹ ਗੁੰਡਾਗਰਦੀ ਜਿਹੜੀ you UP ਤੋਂ ਇੱਥੇ ਆਈ ਹੋਈ ਆ। ਕਿਉਂ ਆਈ ਹੋਈ? ਕਿਉਂ ਵੀ ਇੱਥੇ ਲੋਕਾਂ ਦੀ ਸ਼ਹਿ ਦੇ ਨਾਲ ਆ।